ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੋਜੀ ਸਾਹਬ ਕੋਲ ਪਹੁੰਚ ਚੁੱਕੇ ਆ। ਵੇਖੋ, ਗਾਵਾਂ ਨਾਲ ਨਾਲ ਬਾਈਆਂ ਨੇ ਮਈਆਂ ਵੀ ਲੈ ਕੇ ਤੇ ਚਾਰ ਪੰਜ। ਤੇ ਆਓ ਫਿਰ ਗੱਲਬਾਤ ਕਰੀਏ ਫੋਜੀ ਸਾਹਬ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ।
ਸਾਰੇ Sandeep dairy farm ਵੇਖਣ ਵਾਲਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਪਰਿਵਾਰ ਜਿਹੜਾ ਵਾ, ਮਹਾਰਾਜ ਕਿਰਪਾ ਰੱਖੇ, ਸਾਰਿਆਂ ਨੂੰ ਸੁੱਖ ਸ਼ਾਂਤੀ ਰੱਖੇ। ਸੰਦੀਪ ਸਿੰਘ, ਘੜੀ ਪਲ ਦਾ ਨਹੀਂ ਪਤਾ।
ਨਹੀਂ, ਨਹੀਂ ਪਤਾ ਜੀ।
ਕਾਰੋਬਾਰ ਚੱਲਦੇ ਰਹਿੰਦੇ ਆ, ਪਰ ਸੰਗਤ ਦੇ ਵਿੱਚ ਜਦੋਂ ਕੋਈ ਮਾੜਾ ਚੰਗਾ ਟਾਈਮ ਸੁਣ ਲਈਦਾ, ਮਨ ਦੁਖੀ ਹੁੰਦਾ। ਤੇਰੇ ਸਾਹਮਣੇ ਤਿੰਨ ਚਾਰ ਤੇ ਆਪਣੇ ਵਪਾਰੀਆਂ ਨਾਲ ਹੀ ਕੰਮ ਗਲਤ ਹੋ ਗਿਆ।
ਬਿਲਕੁਲ ਬਾਈ ਜੀ।
ਤੇ ਪਰਮਾਤਮਾ ਤੋਂ ਡਰਿਆ ਕਰੀਏ ਭਰਾਵਾ, ਪਤਾ ਨਹੀਂ ਇਹ ਘੜੀ ਹੈਗਾ ਪਲ ਹੈਗਾ, ਹੈਂ।
ਬਿਲਕੁਲ ਜੀ।
ਤੇ ਬਾਕੀ ਚਲੋ, ਜੇ ਕੋਈ ਬੰਦਾ ਗਲਤੀ ਵੀ ਕਰਦਾ, ਉਹਨੂੰ ਮਾਫੀ ਕਰਿਆ ਕਰੋ। ਇਹ ਸਵਾਸਾਂ ਦਾ ਨਹੀਂ ਜੇ ਪਤਾ ਘੜੀ ਦਾ ਵੀ। ਤਿੰਨ ਚਾਰ ਮੌਤਾਂ ਦੇ ਮੈਂ ਆ ਹਫ਼ਤੇ ਕੁ ਜੀ ਆਪਣੇ ਦੋ ਵਪਾਰੀ ਉਹ ਮੁੰਡੇ ਮਰ ਗਏ। ਗੱਡੀ ਵਾਲਾ ਤੇ ਦਲਾਲ ਮਰ ਗਿਆ ਤੇ ਇੱਕ ਇਹ ਮੁੰਡਾ ਮਾਰਤਾ।
ਇੱਕ ਆਹ ਮਰ ਗਿਆ ਵਿਚਾਰਾ। ਹਾਂ।
ਤੇ ਇੱਕ ਰਾਤੀ ਮੈਂ ਕੱਲ੍ਹ ਗਾਵਾਂ ਲਾਹ ਗਿਆ ਮੁੰਡਾ ਤੇ ਰਾਤ ਬੰਦਾ ਹੀ ਪਰਸੋਂ ਗਾਈਆਂ ਲਾਹੀਆਂ ਤੇ ਕੱਲ੍ਹ ਦਾ ਬੰਦਾ ਮਰ ਗਿਆ, ਅਟੈਕ ਹੋ ਗਿਆ। ਪਤਾ ਹੀ ਨਹੀਂ ਕੱਖ ਦਾ ਵੀ। ਇਹ ਕਰਕੇ ਰੱਬ ਤੋਂ ਡਰੀਏ। ਚਲੋ, ਬਾਕੀ ਗੱਲਬਾਤ ਚੱਲਦੀ ਰਹਿੰਦੀ, ਸੰਦੀਪ ਸਿੰਘ, ਵਪਾਰ ਲੈਣ ਆ। ਇਹ ਮਾੜੀ ਵੀ ਆਉਣੀ, ਚੰਗੀ ਵੀ ਆਉਣੀ, ਅਸੀਂ ਵੀ ਸਾਧੀ ਨਹੀਂ ਦੇ ਸਕਦੇ। ਪਿਛਲੇ ਘਰ ਵਾਲਿਆਂ ਦੀਆਂ ਗੱਲਾਂ ਦੱਸੀਆਂ, ਅਸੀਂ ਦੱਸ ਦਿੰਦੇ ਆ।
ਬਿਲਕੁਲ।
ਕੁਝ 19-21 ਮਾੜੀ ਮੋਟੀ ਨਿਕਲ ਆਉਂਦੀ ਆ ਤੇ ਕੋਈ ਭੈਣ ਭਰਾ ਚਲੋ ਉਲਾਂਭਾ ਤੇ ਅਸੀਂ ਲੈਣਾ ਪਿਆ, ਸਾਡਾ ਕਾਰੋਬਾਰ ਆ।
ਹਾਂਜੀ, ਹਾਂਜੀ।
ਬਾਕੀ ਅਸੀਂ ਕਿਸੇ ਨੂੰ ਨਹੀਂ ਦਿੰਦੇ, ਅਸੀਂ ਪੂਛੋਂ ਫੜ ਕੇ ਉਠਾਉਂਦੇ ਇਹਨੂੰ ਕਰਮਾਂ ਵਾਲੀ ਨੂੰ ਸਵੇਰੇ। ਫੇਰ ਸਾਰੀ ਦਿਹਾੜੀ ਨਹੀਂ ਬਹਿੰਦੀ, ਸਵੇਰੇ ਸਵੇਰੇ ਇੱਕ ਵਾਰੀ ਉਠਾਉਣੀ ਪੈਂਦੀ ਆ। ਅਸੀਂ ਉਲਾਂਭਾ ਨਹੀਂ ਦੇ ਸਕਦੇ।
ਹਾਂਜੀ, ਹਾਂ।
ਅਸੀਂ ਚੋਣ ਡਏ ਆ, ਜਿੰਨਾ ਚਿਰ ਇਹਦੀ ਹੈਗੀ ਆ, ਜਿੰਨਾ ਦੁੱਧ ਦਈ ਆ, ਅਸੀਂ ਉਲਾਂਭਾ ਨਹੀਂ ਦਿੱਤਾ, 40,000 ਰੁਪਈਆ ਦੇ ਆਏ, ਕਿਉਂਕਿ ਸਾਡਾ ਬਣਦਾ ਹੀ ਨਹੀਂ।
ਬਣਦਾ ਹੀ ਨਹੀਂ।
ਅਸੀਂ ਕਾਹਦਾ ਦੇਵਾਂਗੇ, ਅਸੀਂ ਤੇ ਨਹੀਂ ਇਹ ਕੰਮ ਕਰਦੇ। ਚਲੋ, ਬਾਕੀ ਵਪਾਰ ਲੈਣਾ ਸਾਡਾ ਧੰਦਾ, ਸਾਨੂੰ ਉਲਾਂਭੇ ਆਉਣੇ ਜਿਹਨੇ ਕੰਮ ਕਰਨਾ। ਹਾਂਜੀ। ਜਦੋਂ ਕਰਾਂਗੇ ਤੇ ਉਲਾਂਭੇ ਲਵਾਂਗੇ।
ਬਿਲਕੁਲ ਜੀ।
ਤੇ ਜੇ ਕਰਾਂਗੇ ਤੇ ਉਲਾਂਭੇ ਕਿੱਥੋਂ? ਹੁਣ ਮੈਂ 10-15 ਦਿਨ ਵਿੱਚ ਛੁੱਟੀ ਛਾਟੀ ਮਾਰੀ ਤੇ ਮੈਨੂੰ ਕਾਹਦਾ ਉਲਾਂਭਾ? ਫੋਨ ਵੀ ਆਉਣੋਂ ਹਟ ਗਏ।
ਦੇਖੋ ਜੀ, ਕੋਈ ਕੰਮ ਕਰਾਂਗੇ ਫਿਰ ਤੁਹਾਨੂੰ ਪਤਾ ਸਭ ਕੁਝ ਹੀ ਹੋਣਾ ਬਾਈ ਜੀ, ਨਾ।
ਬਾਕੀ ਸੰਦੀਪ ਸਿੰਘ, ਆਪਣਾ ਐਡਰੈਸ ਪਹਿਲਾਂ ਦੱਸ ਦਈਏ। ਪਿੰਡ ਥਰੀਏਵਾਲ ਆ, ਹਲਕਾ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ। ਲਾਗੇ ਆਪਣੇ ਜੈਂਤੀਪੁਰ ਵੀ ਆ, ਕੱਥੂ ਨੰਗਲ ਵੀ ਆ, ਮਜੀਠਾ ਵੀ ਆ, ਬਟਾਲਾ ਵੀ ਆ, ਮਤਲਬ ਸੈਂਟਰ ਜਿਹਾ ਵਾ ਇਹ ਸਾਰਿਆਂ ਦਾ। ਜਦੋਂ ਟੋਲ ਪਲਾਜ਼ਾ ਬਚਾਓਗੇ ਅੰਮ੍ਰਿਤਸਰ ਤੋਂ ਬਟਾਲੇ ਨੂੰ ਜਾਂਦੇ ਆ ਤੇ ਉਹ ਟੋਲ ਪਲਾਜ਼ਾ ਜਦੋਂ ਬਚਾਉਣਾ ਤੇ ਆਪਣਾ ਰਸਤੇ ਦੇ ਵਿੱਚ ਆਉਣੀ ਜਗ੍ਹਾ।
ਹਾਂਜੀ, ਹਾਂਜੀ।
ਆਪਾਂ ਅੱਡੇ ਦੇ ਵਿੱਚ ਹੀ ਆ ਮੇਨ ਥਰੀਏਵਾਲ ਚੌਂਕ 'ਚ ਫੌਜੀ ਵਪਾਰੀ। ਮੋਬਾਈਲ ਨੰਬਰ 9814178121 ਆ। ਇੱਕ ਹੈਗਾ 9814198121। 9821 ਤੇ ਤੁਸੀਂ ਹੈਲੋ ਭੇਜੋਗੇ WhatsApp ਤੇ, ਤੇ ਤੁਹਾਨੂੰ ਲੋਕੇਸ਼ਨ ਆ ਜਾਣੀ। ਜੇ ਫੋਨ ਨਹੀਂ ਲੱਗਦਾ, ਪਤਾ ਨਹੀਂ ਫੋਨ 'ਚ ਪ੍ਰੋਬਲਮ ਹੈ ਜਾਂ ਸਿੰਮਾਂ 'ਚ ਪ੍ਰੋਬਲਮ ਹੈ, ਸਾਰੇ ਪੰਗੇ ਲੈ ਲੈ ਵੇਲੇ ਕਈ ਬੰਦੇ ਕਹਿੰਦੇ ਨੰਬਰ ਭਾਈ ਤੁਹਾਡਾ ਸਹੀ ਨਹੀਂ ਲੱਗ ਰਿਹਾ ਜਾਂ ਗਲਤ, WhatsApp ਤੇ ਮੈਸੇਜ ਛੱਡ ਦਿਓ, ਮੈਂ ਕਾਲ ਬੈਕ ਕਰਾਂਗਾ। ਚਲੋ ਬਿਜੀ ਜ਼ਰੂਰ ਹੁੰਦੇ ਵੀ ਹੁਣ ਮਾਲ ਵੀ ਲੈਣਾ, ਵੇਚਣਾ, ਸਾਰੇ ਕੰਮ ਕਰਨੇ, ਤੁਸੀਂ ਮੈਨੂੰ ਮੈਸੇਜ ਕਰ ਦਿਓ WhatsApp ਤੇ, ਫੌਜੀ ਸਾਹਿਬ ਫੋਨ ਕਰੋ, ਮੈਂ ਕਰਾਂਗਾ।
ਬਿਲਕੁਲ ਜੀ।
ਬਾਕੀ ਸੰਦੀਪ ਸਿੰਘ, ਆਪਾਂ ਤੈਨੂੰ ਵੀ ਪਤਾ ਮੂੰਹ ਸੜੀ ਕੱਢ ਲਈਦੀ ਆ, ਥਣ ਬਣਾਈਦਾ। ਜਿਹੜੇ ਭੈਣ ਭਰਾ ਦੇ ਮੂੰਹ ਸੜੀ ਹੋਵੇ, ਕੋਈ ਲਾਗੇ ਚਾਗੇ ਚਲੋ 10, 20, 50 ਕਿਲੋਮੀਟਰ ਜਾ ਤੇ ਕੋਈ ਨਹੀਂ, ਆ ਜਾਓ, ਲਿਆਓ। ਜੇ ਕੋਈ ਦੂਰ ਨੇੜੇ ਜੇ ਮੈਂ ਉਧਰ ਨੂੰ ਜਾਵਾਂ ਤੇ ਮੈਂ ਕੱਢ ਦਿੰਦਾ, ਫ੍ਰੀ ਆਫ ਕਾਸਟ, ਮਤਲਬ ਆਪਾਂ ਕੋਈ ਪੈਸਾ ਨਹੀਂ।
ਬਿਲਕੁਲ, ਬਿਲਕੁਲ।
ਸੇਵਾ ਫ੍ਰੀ 'ਚ ਹੀ ਆ ਆਪਣੇ, ਚਲੋ ਗੁਣ ਮਹਾਰਾਜ ਨੇ ਦਿੱਤਾ, ਉਸਤਾਦਾਂ ਸਿਖਾਤਾ, ਅਸੀਂ ਮਾੜਾ ਮੋਟਾ ਕਰ ਲੈਂਦੇ ਹਾਂ, ਬਾਕੀ ਉਹਦੇ ਹੱਥ ਵੱਸ ਹੈ। ਬਾਕੀ ਮਾਲ ਸੰਦੀਪ ਸਿੰਘ ਅੱਜ ਮਤਲਬ ਪਿਛਲਾ ਮਾਲ ਆਪਾਂ ਵੀਡੀਓ ਪਾਈ ਤੇ ਇੱਕ ਬੰਦੇ ਦਾ ਭੈਣ ਭਰਾ ਦਾ ਕਿਸੇ ਦਾ ਫੋਨ ਆਇਆ, ਆਂਦਾ ਭਾਜੀ 20 ਮਿੰਟਾਂ ਬਾਅਦ ਤੁਹਾਨੂੰ ਫੋਨ ਕਰਦਾ, ਤੁਸੀਂ ਕਿਤੇ ਮਾਲ ਵਿਕ ਗਿਆ, ਤੁਹਾਡਾ ਮਾਲ ਪਹਿਲਾਂ ਵਿਕਿਆ ਹੁੰਦਾ।
ਹਾਂਜੀ।
ਇਹ ਗੱਲ ਅਸਲੀਅਤ ਆ, ਮਾਲ ਵਿਕਿਆ ਨਹੀਂ ਹੁੰਦਾ।
ਹਾਂ। ਹਾਂਜੀ।
ਉਹ ਬੰਦਾ ਇਹ ਸੋਚੋ ਵੀ ਜਦੋਂ 20 ਮਿੰਟ ਵੀਡੀਓ ਚੱਲੀ ਤੇ ਕੋਈ 1000 ਬੰਦੇ ਨੇ ਵੇਖ ਲਈ ਜਾਂ 600 ਨੇ ਵੇਖ ਲਈ, 600 ਦੇ ਵਿੱਚ ਗਾਹਕ ਕਿੰਨੇ ਬੈਠੇ ਆ, ਜਿਹੜੀ ਸਾਡੀ ਵੀਡੀਓ ਵੇਖਦੇ ਉਹਦੇ ਚ ਗਾਹਕ ਆ।
ਗਾਹਕ ਕਿੰਨੇ ਬਈ, ਬਿਲਕੁਲ। ਗਾਹਕ ਹੈ ਬਿਲਕੁਲ।
ਤੇ ਗਾਹਕਾਂ ਨੇ ਵੀਡੀਓ ਵੇਖੀ, ਉਸੇ ਵੇਲੇ ਫੋਨ ਕੀਤਾ, ਪੈਸੇ ਪਾਤੇ ਤੇ ਅਸੀਂ ਕਿੱਦਾਂ ਡੱਕਾਂਗੇ, ਸਾਡੀ ਮਜਬੂਰੀ ਆ।
ਹਾਂ, ਬਿਲਕੁਲ ਬਿਲਕੁਲ ਜੀ।
ਮਤਲਬ ਇਹ ਕੁਦਰਤ ਦੇ ਰੰਗ ਆ, ਕਿਸਮਤ ਦੀ ਗੱਲ ਆ। ਆਹ ਗਾਂ ਆਪਾਂ ਲਈ ਆ ਤੇ ਬੰਦੇ ਉੱਥੇ ਮਗਰ ਚੱਲ ਗਏ ਸੀ, ਆਪਾਂ ਗਾਂ ਲੱਦ ਲਏ ਤੇ ਮਗਰ ਹੁਣ ਵੀ ਆਉਣ ਡਏ ਆ।
ਹਾਂ।
ਗੱਲ ਸਮਝਦਾ?
ਹਾਂਜੀ।
ਸਾਡੇ ਕਰਮਾਂ 'ਚ ਹੀ ਮਿੰਟ ਦਹਾਂ ਦੀ ਖੇਡ ਪਈ, ਉਹ ਮਤਲਬ ਮਗਰ ਆਉਣ ਡੇ ਤੇਰੇ ਹੁੰਦੇ ਆ ਸ਼ਾਇਦ ਆ ਜਾਣ ਵੀ ਨਹੀਂ ਅਸੀਂ ਗਾਂ ਖੜਨੀ ਖੜਨੀ।
ਕਰਮਾ ਦਹਾਂ ਦੀ ਖੇਡ। ਹਾਂ, ਹਾਂਜੀ।
ਉੱਥੇ ਸੂਈ ਆ, ਜੇਰ ਉਹਨਾਂ ਦੇ ਘਰ ਸੁੱਟੀ ਆ ਤੇ ਬੰਦਿਆਂ ਨੂੰ ਵਿਚਾਰਿਆਂ ਨੂੰ ਵਕਤ ਪਿਆ ਵੀ ਅਸੀਂ ਗਾਂ ਖੜਨੀ, ਫੌਜਾ ਮੁੱਕਰ ਨਾ ਜਾਇਓ।
ਹਾਂ। ਹਾਂ।
ਚਲੋ ਅਜੇ ਰੇਟ ਕੋਈ ਨਹੀਂ ਹੋਇਆ, ਗੱਲ ਕੋਈ ਨਹੀਂ ਹੋਈ, ਕਿਉਂਕਿ ਵੀਡੀਓ ਪਾਉਣੀ, ਵੀਡੀਓ 'ਚ ਹੁਣ ਪਤਾ ਨਹੀਂ ਕਿਹਦੇ ਕਰਮਾਂ 'ਚ ਆ, ਉਹ ਖੜਦੇ ਕਿ ਨਹੀਂ ਖੜਦੇ ਮੈਂ ਵੀ ਨਹੀਂ ਕਹਿ ਸਕਦਾ।
ਹਾਂ। ਵੀਡੀਓ ਪਾਣੀ ਹੈ। ਬਿਲਕੁਲ। ਹਾਂਜੀ।
ਗੱਲ ਸਿਰਫ ਕਿਸਮਤ ਦੀ ਆ, ਜਿਹਦੇ ਕਰਮਾਂ 'ਚ ਮਾਲ ਹੁੰਦਾ, ਜਿੱਥੋਂ ਦਾ ਪੱਠਾ ਦੱਥਾ ਖਾਣਾ ਉੱਥੇ ਜਾਣੀ ਆ।
ਕਿਸਮਤ। ਬਿਲਕੁਲ।
ਨਾ ਸਾਡੇ ਵੱਸ ਦਾ ਰੋਗ ਆ, ਨਾ ਤੁਹਾਡੇ ਦਾ ਹੀ।
ਬਸ ਜੀ, ਬਸ ਬਸ।
ਇਹ ਕਰਮਾਂ ਦੀ ਖੇਡ ਆ। ਬਾਕੀ ਸੰਦੀਪ ਸਿੰਘ ਵਪਾਰ ਸੌਖਾ ਵਾ, ਵਧੀਆ ਕੰਮ ਆ ਤੇ ਵਧੀਆ ਕਰੀਏ।
ਬਿਲਕੁਲ ਜੀ। ਬਿਲਕੁਲ ਜੀ।
ਤੇਰੇ ਚੈਨਲ ਕਰਕੇ ਜਾਂ ਹੋਰਨਾਂ ਵੀ ਵੀਰਾਂ ਦੇ ਚੈਨਲਾਂ ਕਰਕੇ ਲਾ ਲਓ, ਜਿਹੜੇ ਜਿਹੜੇ ਵੀ YouTube channel ਬਣੇ, ਚਲੋ ਸਾਰੇ ਵਧੀਆ ਕੰਮ ਕਰਦੇ ਤੇ ਕੰਮ ਸੌਖਾ ਹੋਇਆ ਥੋੜਾ ਜਿਹਾ, ਸੌਖਾ ਕੰਮ ਆ ਤੇ ਇਹਨੂੰ ਵਧੀਆ ਕਰੀਏ।
ਹਾਂਜੀ। ਬਿਲਕੁਲ, ਨਹੀਂ ਸਹੀ ਗੱਲ ਹੈ। ਬਿਲਕੁਲ ਜੀ।
ਜੇ ਕੋਈ ਲਾਮਾ ਸ਼ਾਮਾ ਆਉਂਦਾ ਮਾੜਾ ਮੋਟਾ ਸੁਣੋ ਗੁਣੋ, ਬਾਕੀ ਚਲੋ ਸਾਨੂੰ ਵੀ ਆਉਂਦੇ, ਸਾਰਿਆਂ ਨੂੰ ਆਉਂਦੇ, ਕਿਉਂਕਿ ਕੰਮ ਕਰਨਾ। ਹੁਣ 10-12 ਡੰਗਰ ਲਏ ਆ ਤੇ ਦਹੇ ਬਾਰੇ 100% ਨਹੀਂ ਨਿਕਲਣੇ, ਕੋਈ ਇੱਕ ਦੋਵਾਂ ਚੋਂ ਨਹੀਂ ਇੱਕ ਹੀ ਨਿਕਲ ਆਉਣੀ।
ਹਾਂਜੀ। ਨਹੀਂ ਨਹੀਂ ਗੱਲ ਉਨੀ ਕੀ ਹੋਣੀ ਹੋਣੀ ਹੈ। ਨਿਕਲੇ। ਹਾਂਜੀ।
ਕੋਸ਼ਿਸ਼ ਤੇ 100% ਕਰੀਦੀ, ਰੁਪਈਏ ਦਿੱਤੇ ਨੇ ਸਹੀ ਲਈਏ, ਜੇ ਹੁਣ ਕੋਈ ਨਿਕਲ ਆਵੇ ਉਹਨੂੰ ਕੀ ਕਰਾਂਗੇ?
ਹਾਂਜੀ। ਹਾਂਜੀ। ਨਾ।
ਤੇ ਉਹ ਕਿਸੇ ਦੇ ਘਰ ਜਾ ਕੇ ਪ੍ਰੋਬਲਮ ਨਿਕਲ ਆਵੇ, ਕੁਛ ਹੋ ਜਾਏ ਤੇ ਅਗਲਾ ਸਾਨੂੰ ਤੇ ਕਹਿ ਦਿੰਦਾ ਫੌਜੀ ਆਇਆ ਹੋ ਗਿਆ, ਜੇ ਵਪਾਰੀ ਨੂੰ ਕਹਿੰਦਾ ਹੀ ਕਹਿੰਦਾ ਹਰ ਬੰਦਾ, ਅਸੀਂ ਕਿਹਨੂੰ ਕਹਿਣਾ ਨਹੀਂ।
ਹਾਂਜੀ। ਬਿਲ ਹਾਂਜੀ ਹਾਂਜੀ।
ਚਲੋ ਬਾਕੀ ਮਾਲ ਦੀ ਗੱਲਬਾਤ ਕਰੀਏ।
ਚਲੋ ਕੋਈ ਆ ਜਾਓ।
ਗਾਵਾਂ ਸੂਈਆਂ ਹੀ ਇੱਕ ਦੋ ਵਿੱਚ ਗੱਭਣਾ ਹੋਈਆਂ।
ਖੋਲੋ।
ਇਹ ਸੰਦੀਪ ਸਿੰਘ ਅੱਜ ਹੀ ਸੂਈ, ਜੇਰ ਉਹਨਾਂ ਦੇ ਘਰ ਸੁੱਟ ਆਈ ਹੈ, ਵੱਛੀ ਮਗਰ ਸਾਹੀਵਾਲ ਇਹਨੂੰ ਕੱਟ ਕੱਟ।
ਬੱਚੀ ਮਗਰ ਕਿ ਬੱਚਾ? ਬੱਚੀ ਮਗਰ ਹੈ ਜੀ। ਸਾਹੀਵਾਲ।
ਤੇ ਗਾਂ ਸੰਦੀਪ ਸਿੰਘ ਵੇਖ ਲਾ ਕੀ ਚੀਜ਼ ਆ, ਹੈ ਕੋਈ ਸ਼ੱਕ?
ਹੂੰ। ਬਾਈ ਖਾਨ ਤੋਂ ਬੜਾ ਹੈ।
ਇਹਨੂੰ ਕਹਿੰਦੇ ਸੁੰਬਾ, ਅਸਲ ਸੁੰਬਾ,
ਤੁੰਬਾ, ਅਸਲ ਤੁੰਬਾ ਤਾਂ ਬਸ ਠੀਕ ਆ।
ਅਸਲ ਸੁੰਬਾ, ਅਸਲ ਸੁੰਬਾ ਥਣ ਕਹਿੰਦੇ ਇਹਨੂੰ।
ਬਿਲਕੁਲ ਜੀ, ਬਿਲਕੁਲ।
ਜਦੋਂ ਇਹੋ ਜੀ ਲੱਭਣ ਤੁਰੀਏ ਲੱਭਦੀ ਨਹੀਂ।
ਹਾਂਜੀ।
ਠੀਕ ਹੈ ਸੰਦੀਪ ਜੀ, ਇਹ ਆਪਾਂ ਵੀਡੀਓ ਤੇ ਲਈ ਸੰਦੀਪ ਸਿੰਘ ਨੂੰ ਬੰਦਿਆਂ ਵੀਡੀਓ ਪਾਈ ਗਾਂ ਸੂਣ ਵੀ ਲਈ ਤੇ ਚਲੋ ਐਦਾਂ ਆਪਣੇ ਕਿਸੇ ਭੈਣ ਭਰਾ ਕੋਈ ਜਾਂ ਬੱਚੇ ਕਰਕੇ ਕਾਹਲੀ ਗਾਂ, ਤੁਹਾਨੂੰ ਪਤਾ ਵੀ ਜਦੋਂ ਆਈ ਆ ਤੇ ਫੋਨ ਤੇ ਲਈ ਆ ਤੇ ਮੁੜ ਕੇ ਉੱਥੇ ਨੱਥ ਫੁੱਲ ਲੱਭਦਾ ਮਾਲ ਗਾਂ ਥੋੜੀ ਜਿਹੀ ਕਾਹਲੀ ਪੈਂਦੀ, ਸਾਹੀਵਾਲ ਨਾ ਬੱਚੇ ਕਰਕੇ ਕਾਹਲੀ ਪੈਂਦੀ।
ਬਿਲਕੁਲ ਜੀ। ਆ ਜਾਓ। ਹਾਂਜੀ ਹਾਂਜੀ। ਹਾਂਜੀ। ਆ ਜਾਓ ਧਿਆਨ ਲੈ ਲੈ ਧਿਆਨ ਨਾਲ, ਧਿਆਨ ਨਾਲ।
ਲੈ ਲੈ ਪੁੱਤ ਲੈ ਲੈ ਜਾ ਲੈ ਜਾ।
ਬੱਚੇ ਬਸ ਤਾਜ਼ੀ ਹੈ ਨਾ।
ਇਹ ਤਾਜੀ ਇਹ ਕਰਨਾ ਹੀ ਕਰਨਾ ਇਹਨਾਂ ਤੈਨੂੰ ਪਤਾ ਫਿਰ ਸਾਹੀਵਾਲ ਹੋਈ ਕੀ ਜੇ ਮਾੜਾ ਮੋਟਾ ਰੰਗ ਨਾ ਵਿਖਾਉਣ, ਸਾਹੀਵਾਲ ਸਾਰੇ ਕਹਿੰਦੇ ਨੇ ਸਾਹੀਵਾਲ, ਆਪਣਾ ਤਾਂ ਰੰਗ ਵਿਖਾਉਣਾ ਮਾੜਾ ਮੋਟਾ ਤੇ ਬਾਕੀ ਠੰਡੀ ਠੰਡੀ ਚਵਾਈ ਬੜੀ ਵੱਛੀ ਬੜੀ ਪਿਆਰੀ ਦਿੱਤੀ।
ਹਾਂਜੀ ਹਾਂਜੀ। ਖਾਣਾ ਪੈਣਾ ਜੀ। ਹਾਂ। ਹਾਂਜੀ।
ਸੰਦੀਪ ਸਿੰਘ ਮੁੱਲ ਇਹਦਾ ਭਾਵੇਂ 65 ਪਵਾਲਾ, ਭਾਵੇਂ 60 ਪਵਾਲਾ, ਭਾਵੇਂ 70 ਪਵਾਲਾ, ਜਿੰਨਾ ਮਰਜ਼ੀ ਪਾ ਦੇ, ਵੇਖ ਲਾ ਕਿਸੇ ਕੋਲੋਂ ਖੁੰਝੀ ਤੇ ਨਹੀਂ।
ਨਹੀਂ।
ਆਪਾਂ ਜੈਸ ਨੋ 55,000 ਦੀ ਵੈੜ ਦੇ ਦਈਏ। ਹੈਂ ਕਰਨਾ ਮਾਨਤਾ
ਚਲੋ ਠੀਕ ਹੈ, ਠੀਕ ਹੈ। ਦੋ ਹੀ ਜਾ।
51 ਦੀ ਜਾਣ ਦੀ ਯਾਰ, ਸ਼ਗਨ ਵਾਲਾ, ਠੀਕ ਹੈ, ਸ਼ਗਨ ਵਾਲਾ।
52,000 ਬਸ ਠੀਕ ਆ, ਜਾਣ ਦੋ।
ਆਹ ਸੰਦੀਪ ਸਿੰਘ ਵੈੜ ਦਾ ਬੱਚਾ ਕੱਲ ਸੂਈ ਜੇ, ਬੱਚਾ ਮਰ ਗਿਆ, ਆਪਾਂ ਲਾਇਆ ਤੇ ਨਹੀਂ।
ਹਾਂਜੀ। ਹਾਂ,
ਦੁੱਧ ਵੱਛੀ ਕੋ 12 ਕਿਲੋ ਬੋਲਾ, 15 ਕਿਲੋ 18 ਕਿਲੋ ਵੱਛੀ ਦੁੱਧ ਕੱਢ ਦੂ, ਬਰੀਡ ਬੜੀ ਆ, ਡਰਨ ਵੀ ਡਈ ਆ।
ਬੋਲਾ। ਠੀਕ ਆ।
ਇਹ ਲੇਵਾ ਲੂਆ, ਚੁਆਈ ਚੁਈ ਥਣ ਥੁਣ ਓਕੇ ਰਿਪੋਰਟ ਆ, ਠੀਕ ਹੈ ਜੀ।
ਹੂੰ।
ਸੰਦੀਪ ਸਾਹਿਬ ਬੱਚਾ ਬਿਲਕੁਲ 9 ਬਰ 9 ਸੂਈ, ਵੀਡੀਓ ਵਿਖਾ ਦਾਂਗੇ। ਪਿਛਲੇ ਘਰੋਂ ਜਦੋਂ ਲਈ ਆ ਨਾ ਤੇ ਬੱਚਾ ਨਾਲ ਅੱਜ ਮਤਲਬ ਖੜੇ ਦੀ ਵੀਡੀਓ ਹੈਗੀ ਵਧੀਆ।
ਹਾਂਜੀ ਹਾਂਜੀ।
ਪਤਾ ਨਹੀਂ ਉਹਨੂੰ ਕੀ ਹੋਇਆ, ਜਾਂ ਬੁਖਾਰ ਚੜ ਗਿਆ ਜਾਂ ਹਵਾ ਹੋ ਗਈ ਜਾਂ ਬਾਹਰ ਦੀ ਹਵਾ ਨਹੀਂ ਸਕਾਈ, ਮਤਲਬ ਅੱਜ ਮਰ ਗਿਆ। ਤੇ ਆਪਾਂ ਮਰੇ ਜੀ ਵੇਚੀ ਆ, ਭਾਲ ਵੀ ਪਈ ਵੱਛੀ ਨੂੰ ਵਿਖਾ ਦਿੰਦੇ ਉੱਥੇ ਬੰਨ ਕੇ।
ਮਰ ਗਿਆ ਨਾ।
ਕੱਲ ਦੀ ਸੂਈ ਜੀ। ਚੁਆਈ ਸੰਦੀਪ ਸਿੰਘ ਇਹਦੀ ਰੱਬ ਦਾ ਹੀ ਨਾਂ, ਪਰ ਕੁਦਰਤੀ ਗੱਲ ਬਾਜ ਲੱਗਣ ਵਾਲੀ ਗੱਲ ਬਣ ਗਈ ਵੀ ਬੱਚਾ ਮਰਦਾ ਹੈ।
ਆ ਬਿਲਕੁਲ ਬਿਲਕੁਲ ਜੀ, ਬੱਚਾ ਮਰ ਗਿਆ।
ਇਹ ਨਾੜੂ ਵੀ ਬੱਚੇ ਦਾ ਕਿੱਦਾਂ ਪਤਾ ਤਾਂ ਲੱਗ ਹੀ ਜਾਂਦਾ ਐਡਾ ਕਿਹੜੇ ਨਿਆਣੇ ਆਵੇ, ਬਿਲਕੁਲ ਤਾਜ਼ਾ ਬੱਚਾ ਸੂਈ।
ਹਾਂਜੀ।
ਸੰਦੀਪ ਸਿੰਘ ਉਹ ਭਾਲ ਵੇਖਾਈ ਸੰਧੂ ਡਰਦੀ ਉਹ ਤੋਂ ਮਾੜਾ ਜਿਹਾ ਫੜ ਕੇ ਰੱਖੀ।
ਸਮਝੋ। ਹਾਂ।
ਆਹ ਵੇਖ ਭਾਲ ਪਈ ਨਾ ਥੱਲੇ, ਕੱਲ ਹੀ ਸੂਈ ਸੰਦੀਪ ਜੀ।
ਹੂੰ
ਮੁੱਲ ਸੰਦੀਪ ਸਿੰਘ ਦਾ 50,000 ਆ ਵੱਛੀ ਦਾ ਉਦਾਂ ਦੇ। ਹੁਣ ਚਲੋ ਤੈਨੂੰ ਪਤਾ ਬੱਚਾ ਮਰ ਗਿਆ, ਉਦਾਂ ਡਰ ਕੋਈ ਨਹੀਂ, ਅਸੀਂ ਨਿਆਣਾ ਪਾਇਆ, ਭਾਵੇਂ ਪਾਓ ਭਾਵੇਂ ਨਾ ਪਾਓ। ਦੁੱਧ ਵੀ 17-18 ਕਿਲੋ ਦੇ ਦੂ, 12 ਕਿਲੋ ਬੋਲਾ ਸਟਾਰਟਿੰਗ ਇਹਦੇ ਕੋਲ।
ਹੂੰ। ਬਸ ਠੀਕ ਹੈ।
ਪਹਿਲੇ ਡੰਗ ਦਾ ਹੀ ਮਤਲਬ ਬਾਲਟੀ ਡੱਕੇ ਚਾੜਤੀ ਇਹਨੇ।
ਬਾਬਾ। ਅੱਛਾ।
ਤੇ ਚਵਾਈ ਇਹਦੀ ਹੁਣ ਅਸੀਂ ਆਂਦੇ ਚੱਲ ਕੀ ਲੈਣਾ, ਮੋਟਰ ਹੀ ਆ, ਉਹ ਪਸਮਾ ਦੀਆਂ ਤੇ ਫਿਰ ਸਿਮਣ ਡੈ ਪੈਂਦੀਆਂ।
ਠੀਕ ਹੈ।
45 ਦੀ ਦੇ ਦਈਏ।
ਠੀਕ ਹੈ।
ਹਾਂਜੀ, ਕਰਨਾ ਘਾਟਾ ਵਾਧਾ ਤੂੰ ਕਰਨਾ, ਮੈਂ ਨਹੀਂ ਕਰਨਾ ਯਾਰ, ਜਾਣ ਦੇ ਯਾਰ।
ਕਰ ਦੋ। ਤਿੰਨ 42,000 ਦੇ। ਯਾਰ 42,000।
42 ਦੀ ਸੰਦੀਪ ਸਾਹਿਬ ਬੱਚਾ ਮਰਨ ਕਰਕੇ ਆ।
ਬਿਲਕੁਲ ਬਿਲਕੁਲ। ਇਹ ਗੱਬਣਾ।
ਇਹ ਗੱਭਣ ਸੀ ਸਾਹਿਬ ਗਰਮੀ ਵੈੜ, ਇਹ ਵੀ ਕ੍ਰੋਸ ਬਰੀਡ ਆ, ਨਾ ਗਰਮੀ ਵਾਲੀ ਨਾ ਸਰਦੀ ਵਾਲੀ।
ਲਓ ਜੀ, ਇਹ ਗੱਬਣਾ। ਹਾਂਜੀ।
ਵੇਖੋ ਵੈੜ ਅਜੇ ਸੰਦੀਪ ਸਾਹਿਬ ਦੇ 10 ਦਿਨ ਰਹਿੰਦੇ ਗਿਣਤੀ ਦੇ।
ਹਾਂ। ਹਾਂਜੀ ਹਾਂ।
ਤੇ ਥਣ ਵੇਖ ਲਾ ਤੇ ਕੁਆਲਿਟੀ ਵੇਖ ਲਾ, ਰਾਜੀ ਵੇਖ ਲਾ, ਰੰਗ ਵੇਖ ਲਾ, ਮਤਲਬ ਸਾਰੇ ਕੰਮ ਹੈਗੇ। ਸਾਹੀਵਾਲ ਵੀ ਹੈਗੀ ਆ, ਜਰਸੀ ਵੀ ਹੈਗੀ, ਸ਼ਹਿਰ ਵੀ ਹੈਗੀ, ਡੱਬੀ ਵੀ ਹੈਗੀ।
ਸਾਰੇ ਕੁਛ ਹੀ ਆ। ਡੱਬੀ ਵੀ ਹੈਗੀ ਸਾਰੇ।
ਇਹ ਕੰਬੀਨੇਸ਼ਨ ਆ, ਹਨਾ, ਹੈ ਨਾ।
ਹਾਂ। ਆ ਜਾਓ ਮੂੰਹ ਕਰ। ਬਿਲਕੁਲ।
ਮੂੰਹ ਤੋਂ ਜਾਏਗਾ ਹੋਰ ਨਸਲ ਆ, ਪਿਛਾੜੀ ਤੋਂ ਜਾ ਹੋਰ ਨਸਲ ਆ, ਥਣਾ ਤੋਂ ਹੋਰ ਨਸਲ ਆ, ਰੰਗ ਤੋਂ ਐਰ ਸ਼ਹਿਰ ਤੇ ਮਤਲਬ ਜਿਵੇਂ ਮਿਕਸ ਜਿਹਾ ਨਹੀਂ ਹੁੰਦਾ ਲਾਲ ਡੱਬੀ ਜੀ, ਮਤਲਬ ਡੱਬੀ 'ਚ ਨਹੀਂ ਆਉਂਦੀ, ਲਾਲ ਡੱਬੀ 'ਚ ਆ ਜਾਂਦੀ ਹੈ, ਸਾਹੀਵਾਲ 'ਚ ਆ ਜਾਂਦੀ।
ਬਿਲਕੁਲ ਬਿਲਕੁਲ ਜੀ।
ਚਲੋ ਆਪਾਂ ਤਾਂ ਸਾਹੀਵਾਲ ਹੀ ਗਿਣਦੇ, ਗਾੜੀ ਗਾਹਕ ਨੂੰ ਪਤਾ ਉਹ ਕਿਹੜੀ ਆ।
ਹੂੰ। ਹਾਂਜੀ।
ਸੰਦੀਪ ਸਿੰਘ ਭਾਅ ਆਪਣੇ ਜਾਇਜ਼ ਹੀ ਹੁੰਦੇ ਤੇ ਨਿੱਕੇ ਨਿੱਕੇ ਹੀ ਕਰਨੇ ਆ।
ਜੈ।
ਗਾਂ ਥੋੜੀ ਜਿਹੀ ਘੱਟ ਮਿਲ ਰਹੀ ਆ, ਸਾਡੀ ਵੀ ਮਜਬੂਰੀ ਆ, ਹੁਣ ਗਾਂ ਦੀ ਬੜੀ ਖਿੱਚ, ਤੈਨੂੰ ਪਤਾ, ਆਪਾਂ ਕਹਿਣ ਦੀ ਲੋੜ ਨਹੀਂ, ਗਾਹਕਾਂ ਨੂੰ ਪਤਾ।
ਬਿਲਕੁਲ ਜੀ।
ਮੁੱਲ 50, ਇਹ 45,000 ਦੀ ਬੈਠ ਦੇ ਤੇ ਕਰਨਾ ਘਾਟਾ ਵਾਧਾ
ਠੀਕ ਹੈ। ਦੋ ਹੀ 43,000 ਦੇ।
42 ਦੀ ਕਰਦੇ ਯਾਰ, ਦੋਵੇਂ ਦੋਵੇਂ 42 42 ਦੀਆਂ ਹੋਈਆਂ ਨਾ।
ਚਲੋ 42,000। 42 42 ਹੋ ਗਏ ਦੋਵੇਂ।
ਆਹ ਬਾ ਜਿਹੜੀ ਮਰਜ਼ੀ ਪਾ ਲਓ।
ਬਸ ਠੀਕ।
ਹਾਂ ਹੈ ਇਸ ਸੰਦੀਪ ਸਾਹਿਬ ਜਰਸੀ ਵੱਛੀ, ਇਹਦੀ ਪਿਛਲੇ ਸੂਏ ਦੀ ਮੇਰੇ ਕੋਲ ਵੀਡੀਓ ਹੈਗੀ, ਗੱਭਣ ਹੈ।
ਇਹ ਜੀ ਗੱਬਣ। ਇਹ ਗੱਬਣਾ। ਹਾਂਜੀ।
ਵੇਖ ਕੀ ਚੀਜ਼ ਆ, ਇਹਦਾ ਰੰਗ ਪ੍ਰਮਾਤਮਾ ਨੇ ਕਿਹੜਾ ਬਣਾਇਆ, ਨੀਲੀ ਨੀਲੀ ਘੋੜੀ ਹੁੰਦੀ ਨਾ, ਨੀਲੀ ਨੀਲੀ ਵਾਲਾ ਰੰਗ ਆ।
ਹਾਂ। ਨੀਲੀ ਕੋਲ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੈ ਇਹ ਲੋਕਲ ਇੱਥੋਂ ਲਈ ਸੰਦੀਪ ਸਿੰਘ, ਨੱਥ ਵੀ ਪਈ ਇਹਨੂੰ।
ਵੇਖ। ਅੱਛਾ।
ਪਿਛਲੇ ਸੂਏ ਦੀ ਵੀਡੀਓ ਹੈਗੀ, ਪਹਿਲੇ ਸੂਏ ਦੀ।
ਇਹ ਤੇ ਮਤਲਬ ਪੂਰੇ ਥੋਬੇ ਵਾਂਗੂ ਮਾਸ ਚੜਿਆ। ਮੈਂ ਵੀਡੀਓ ਵਿਖਾਊਂ ਜਿਹੜਾ ਬੰਦਾ ਲਊਗਾ। ਪੂਰੀ ਵਰਾਜੀ ਤੇ ਦੁੱਧ ਕੱਢਿਆ ਵੱਛੀ ਨੇ, ਉਹਦੇ 17-18 ਕਿਲੋ ਦੁੱਧ ਨਾਲ ਹੀ ਮਰੀ ਆ, ਕਿਉਂਕਿ ਲਿੱਸੀ ਜਿਹੜਾ ਹੋ ਜਾਂਦਾ ਡੰਗਰ, ਤੈਨੂੰ ਪਤਾ ਦੁੱਧ ਵਾਲਾ ਡੰਗਰ ਜਦੋਂ ਨਹੀਂ ਸੇਵਾ ਹੁੰਦੀ ਮੁੜ ਕੇ ਟੁੱਟ ਜਾਂਦਾ, ਤੇ ਕਹਿੰਦੇ ਦੁੱਧੋਂ ਨਹੀਂ ਸੁੱਕਦੀ।
ਹੂੰ। ਅੱਛਾ। ਹਾਂ, ਟੁੱਟ ਜਾਂਦਾ। ਹਾਂ।
ਸੀਲ ਠੰਡੀ ਤੇ ਤੈਨੂੰ ਕਹਿਣ ਦੀ ਲੋੜ ਨਹੀਂ। ਲੇਵਾ ਵੇਖ ਲਾ, ਅਜੇ 10 ਦਿਨ ਰਹਿੰਦੇ ਆ ਇਹਦੇ ਹੈਂ, ਤੇ ਹਫਤਾ ਲੈ ਜੇ, ਦੋ ਲੈ ਜੇ, ਅੱਜ ਵੀ ਸੂ ਸਕਦੀ, ਕਿਉਂਕਿ ਹੁਣ ਪੈਂਡੇ ਪੈ ਗਈ ਆ, ਕਿਉਂਕਿ ਕਰਮਾਂ ਵਾਲੀਆਂ ਸੂ ਪੈਂਦੀਆਂ ਸਾਡੇ ਕੋਲ ਆਉਂਦੀਆਂ।
ਹੂੰ। ਬਿਲਕੁਲ ਜੀ।
ਸੀਲ ਠੰਡੀ ਤੇ ਚਲੋ ਕੀ ਕਹਿਣਾ ਇਹਨੂੰ, ਤੈਨੂੰ ਪਤਾ ਇਹ ਜਰਸੀ ਆ, ਇਹ ਤਾਂ ਜਿੱਥੇ ਮਰਜ਼ੀ ਵੇਖ ਲਓ ਚੋਈ ਨਿਕਲਦੀ।
ਜਸ। ਹਾਂਜੀ।
ਤੁਸੀਂ ਸਾਹਿਬ ਮੁੱਲ ਇਹਦਾ ਵੀ 45 42 ਕਰ ਦਈਏ।
40 ਜਾਣ ਦੋ।
ਠੀਕ ਹੈ ਜੀ, ਛੋੜ ਕਰਦਾ ਸੰਦੀਪ ਸਿੰਘ 40 ਚੋਂ।
ਚਲੋ ਇਹ ਬਾਈ ਜੀ ਫਿਰ।
ਇਹ ਵੀ ਸੂਈ ਸੰਦੀਪ ਸਿੰਘ ਕੱਲ ਦੀ, 12 ਕਿਲੋ ਬੋਲਾ ਵਾ, 10 ਦੀ ਗਰੰਟੀ ਦੇ ਗਿਣ ਲਿਓ।
ਹੂੰ।
ਮਤਲਬ ਇਹ ਸਾਫ਼ ਨਹੀਂ ਕੀਤੀ, ਜਿਹੜੀ ਗੱਲ ਐਵੇਂ ਬਿਹਾਰ ਦੀ ਆ, ਕੱਲ ਹੀ ਸੂਈ ਆ। ਤੇ ਜੇ ਕਹਿ ਦਈਏ ਵੀ ਸਾਰੀ ਅਸੀਂ ਡੋਕਾ ਵੀ ਨਹੀਂ ਛੱਡਿਆ, ਕਿਉਂਕਿ ਗਾਵਾਂ ਨਾ ਥੋੜਾ ਮੇਰਾ ਪਿੱਛੇ ਡੰਗਰ ਬਿਮਾਰ ਬੂਰ ਬੜੇ ਹੋਏ, ਹੁਣ ਮੈਂ ਡਰਨ ਡਿਆ ਪਿਆ, ਨਹੀਂ ਤੇ ਅੱਗੇ ਮੈਂ ਝੱਟ ਚੋ ਚਾ ਦਿੰਦਾ ਹੁੰਦਾ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਹੁਣ ਇਹਦੇ ਕੋਲ ਸੰਦੀਪ ਸਿੰਘ ਦੁੱਧ ਹੋਣਾ 12-13 ਕਿਲੋ, ਪਰ ਚਵਾਈ ਇਹਦੀ ਮੋਟਰ ਤੇ ਸੀਲ ਤੇ ਤੈਨੂੰ ਕਹਿਣ ਦੀ ਲੋੜ ਨਹੀਂ। ਲੇਵਾ ਵੇਲਾ ਕਿੱਦਾਂ ਦਾ ਲੱਗਾ ਵੱਛੀ ਨੂੰ।
ਠੀਕ ਹੈ,
ਤੇ ਸੂਆ ਸੰਦੀਪ ਸਿੰਘ ਪਹਿਲਣ ਵੀ ਹੋ ਸਕਦੀ, ਦੂਜੇ ਵੀ ਹੋ ਸਕਦੀ। ਆਪਾਂ ਕਹੀਏ ਵੀ ਇਹ ਦੂਜੇ ਆ, ਪਹਿਲਣ ਹੈ, ਪਹਿਲਣ ਦੂਜੇ ਨਹੀਂ ਆ, ਤੀਜੇ ਨਹੀਂ ਹੋਊਗੀ।
ਠੀਕ ਹੈ ਜੀ।
ਤੈਨੂੰ ਵੀ ਦਿਖਣ ਡਈ, ਮੈਨੂੰ ਪਤਾ ਹੀ ਆ। ਇਹ ਹੁਣ ਇਹਨੂੰ ਜਰਸੀ ਕਹਿ ਲਓ, ਇਹਨੂੰ ਡੱਬੀ ਕਹਿ, ਇਹਨੂੰ ਗਰਲੈਂਡੋ ਕਹਿ ਲਓ, ਤੁਹਾਡੀ ਮਰਜ਼ੀ ਹੈ ਨਾ। ਗਰਲੈਂਡੋ 'ਚ ਵੀ ਆਉਂਦੀ ਨਾ ਥੋੜੀ ਜਿਹੀ, ਥੋੜੀ ਜਿਹੀ ਆਉਂਦੀ ਆ ਨਾ,
ਗਰਲੈਂਡ ਵੀ ਆਂਦੀ ਬਾਈ ਜੀ। ਹਾਂਜੀ ਹਾਂਜੀ।
ਮੂੰਹ ਕੰਨ ਹੀ ਨਿੱਕਾ ਜਿਹਾ, ਮੂੰਹ ਦਿਖਾ।
ਚਿਤਰੇ ਮਿਤਰੇ ਜਿਹੇ ਹੈਗੇ ਤੇ ਮੂੰਹ ਵੇਖਦਾ ਨਿੱਕਾ ਜਿਹਾ ਜਰਸੀ ਵਾਲਾ।
ਹਾਂ, ਬਸ ਠੀਕ।
ਮਾਲ ਸੰਦੀਪ ਸਿੰਘ ਸਾਫ ਸੁਥਰਾ, ਜਦੋਂ ਗਾਹਕ ਖੁਸ਼ ਰਹਿੰਦਾ ਤੇ ਵਹਿੜਾਂ ਤੇ ਜ਼ਿਆਦਾ ਖੁਸ਼ ਰਹਿੰਦਾ, ਕਿਉਂਕਿ ਬੁੱਢੜ ਗਾਂ ਫਿਰ ਤੈਨੂੰ ਪਤਾ ਮੁੜ ਕੇ ਅਗਲੇ ਨੇ ਸੂਆ ਚੋਣਾ, ਦੋ ਸੂ ਚੋਊਗਾ।
ਬਿਲਕੁਲ। ਹਾਂਜੀ ਹਾਂਜੀ।
ਸੰਦੀਪ ਸਿੰਘ ਇਹਦਾ ਵੀ ਸੇਮ ਹੀ ਮੁੱਲ 42,000 ਰੁਪਏ।
42,000।
ਹਾਂ ਠੀਕ ਆ, ਕੋਈ ਨਹੀਂ ਮਾਨਤਾਨ ਕਰ ਦਾਂਗੇ।
ਚਲੋ ਠੀਕ, ਬਿਲਕੁਲ।
ਇਹ ਸੰਦੀਪ ਸਿੰਘ ਸੂਈ ਹੈ, ਮਗਰ ਬੱਚਾ, 15 ਦੀ ਲਾ ਲਓ, 10 ਦੀ ਲਾ ਲਓ, 20 ਦੀ ਲਾ ਲਓ, 12 ਕਿਲੋ ਦੁੱਧ ਆ, 10 ਦੀ ਗਾਰੰਟੀ ਤੇ ਧਾਰ ਵੀ ਨਾ ਮਾਰਿਓ।
ਹੂੰ। ਬਸ ਠੀਕ ਆ।
ਠੀਕ ਹੈ ਜੀ, ਮਗਰ ਬੱਚਾ ਜੀ,
ਬੱਛਾ, ਬੱਛਾ ਮਗਰ ਆ ਗਿਆ, ਵੇਖੋ।
ਬੱਚੇ ਵਾਲੀਆਂ ਹੀ ਆ, ਇੱਕ ਪਹਿਲੇ ਨੰਬਰ ਵਾਲੀ ਮਗਰ ਵੱਛੀ ਆ, ਬਾਕੀ ਬੱਚੇ ਦੋ ਤਿੰਨ ਬੱਚੇ, ਇੱਕ ਤੇ ਚਲੋ ਚੜਾਈ ਕਰ ਗਿਆ ਭਲਵਾਨ।
ਬਾਕੀ ਸਾਰੇ ਬੱਚੇ ਹੀ ਆ।
ਦੇਖੋ ਵੈੜ ਸੰਦੀਪ ਜੀ, ਇਹ ਗੱਲੋਂ ਨਹੀਂ ਖੁੰਝੀ, ਲੇਵਾ ਲੂਆ ਐ ਫਿੱਟ ਲੇਵੇ ਵਾਲੀ ਵਧੀਆ। ਦੁੱਧ ਦੇ 15, ਦੁੱਧ ਦੇ 14, ਦੁੱਧ ਦੇ 13, ਆਪਾਂ ਨਹੀਂ ਕਹਿ ਸਕਦੇ। ਇਹਨੂੰ ਪਹਿਲਣ ਕਹਿ ਲਓ, ਦੂਜੇ ਕਹਿ ਲਓ, ਉਹਨਾਂ ਪਹਿਲਣ ਕਰਕੇ ਦਿੱਤੀ ਸਾਨੂੰ।
ਬਸ ਬਸ। ਨਸਲ ਨਸਲ।
ਹਾਂ ਨਸਲ ਬਹੁਤ ਹੈ, ਜਾਣਦੇ ਪੁੱਤ ਜੀ। ਮਾਲ ਤੈਨੂੰ ਪਤਾ ਪਿਆ, ਇਹ ਗੱਲੋਂ ਵੀ ਖੁੰਝਿਆ ਨਹੀਂ ਲਈਦਾ, ਪਰ ਫਿਰ ਵੀ ਵਪਾਰੀ ਨੂੰ ਅੱਖੀ ਘੱਟਾ ਪੈ ਜਾਂਦਾ, ਕਿਸੇ ਵੇਲੇ ਗਲਤ ਲਿਆ ਜਾਂਦਾ, ਕੀ ਕਰੀਏ, ਕੋਈ ਅਸੀਂ ਰੱਬ ਥੋੜਾ ਵਾ ਹੈਂ, ਲਿਆ ਹੀ ਜਾਂਦਾ ਕੋਈ ਨਾ ਕੋਈ ਮਾਲ ਹੈਂ, ਤੇ ਉਹ ਫਿਰ ਜਾਣੀ ਕਿਸੇ ਦੇ ਘਰ, ਉਹਨੇ ਮੁੜ ਕੇ ਤੜਫਣਾ।
ਬਿਲਕੁਲ ਜੀ। ਪੈ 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 ਜਾਂਦਾ ਭਾਜੀ। ਨਾ ਨਾ, ਬਿਲਕੁਲ ਨਹੀਂ, ਪਤਾ ਨਹੀਂ ਲੱਗਦਾ ਭਾਜੀ ਇਹ। ਹੂੰ।
ਸੰਦੀਪ ਸਿੰਘ, ਇਹਦਾ ਵੀ ਉੜਦੀਆਂ ਵਾਲੇ ਭਾਅ ਸੇਮ ਹੀ।
ਕਿੰਨਾ?
42,000।
42,000। ਚਲੋ
ਕਿੰਨੀਆਂ 42 ਵਾਲੀਆਂ ਸਾਰੀਆਂ ਹੋ ਗਈਆਂ ਅੱਜ, ਠੀਕ ਹੈ, ਇੱਕ ਹੀ ਰਹਿ ਗਈ ਵਿੱਚ 40 ਵਾਲੀ, ਬਾਕੀ ਤੇ ਉਹ ਬਾਕੀ ਇੱਕ ਵੱਡੀ ਗੱਲ।
ਇੱਕ ਹੀ ਰਹਿ ਗਈ ਬਸ। ਲਓ ਜੀ, ਤਿੰਨ ਝੋਟੀਆਂ ਆ ਗਈਆਂ ਹੁਣ।
ਤਿੰਨ ਮਈਆਂ ਸੰਦੀਪ ਸਿੰਘ, ਮਈਆਂ ਦੇਸੀ ਦੇਸੀ ਮਾਲ ਆਪਣਾ, ਗੁਰਦਾਸਪੁਰ ਅੰਮ੍ਰਿਤਸਰ ਦਾ ਮੰਨਿਆ ਪਰਵੰਨਿਆ ਮਾਲ, ਦੇਸੀ ਮਾਲ ਆਪਾਂ ਕੋਈ ਵੀ ਸਾਡੀਆਂ ਹਰਿਆਣੇ ਦੀ ਆ।
ਹਾਂ, ਝੋਟੀਆਂ ਨਾਲੋਂ ਮੱਛੀਆਂ ਨਾਲੋਂ ਦੇਸੀ ਮਾਲ। ਬਸ ਬਸ, ਦੇਸੀ ਮਾਲ ਬਿਲਕੁਲ।
ਹੈਂ ਸੰਦੀਪ ਸਿੰਘ, ਅੱਜ ਸੂਈ, ਜੇਰ ਇੱਥੇ ਸੁੱਟੀ ਜਾਂਦੇ, ਜੇਰ ਦੀ ਵੀਡੀਓ ਹੈਗੀ।
ਦੁੱਧ ਕਿੰਨਾ ਬਾਈ ਜੀ? ਅੱਛਾ,
ਮੈਂ ਗੱਪਾ ਕੀ ਮਾਰਾਂ ਇਹਦੇ, ਕੀ ਦੋ ਤੈਨੂੰ ਦੱਸਾਂ, 2-2.5 ਕਿਲੋ ਚੋਈ, ਪਰ ਚੁਆਈ ਕਾਦੀ ਵੀ ਜਿੱਦਾਂ ਮੋਟਰ ਨਹੀਂ ਲੱਗਦੀ।
ਹਾਂਜੀ, ਹਾਂ, ਹਾਂਜੀ,
ਦੋ ਦੀ ਨੱਥ ਕੱਢੀ ਅਸੀਂ, ਨੱਥ ਹੁੰਦੀ ਜੇ ਸਾਡੇ ਭਾਈ, ਜਿਹਨੇ ਲੈਣੀ ਹੈ ਸੋਚ ਸਮਝ ਕੇ ਲਿਓ, ਨੱਥ ਕੱਢਤੀ ਜੇ।
ਹਾਂ ਆ, ਬਿਲਕੁਲ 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 ਜੀ।
ਇਹ ਨੀਲੀ ਰਾਵੀ ਆ, ਇਹ ਬੋਲੀ ਆ, ਇਹ ਕਾਲੀ, ਇਹਦੇ ਬਾਰੇ ਆਪਾਂ ਨੂੰ ਧੇਲੀ ਦਾ ਨਹੀਂ ਜੇ ਪਤਾ।
ਹਾਂਜੀ ਹਾਂਜੀ, ਹਾਂ, ਲਿਆਓ।
ਲੈ ਪੁੱਤ, ਕਿਉਂਕਿ ਮਹੀਂ ਬਾਰੇ ਨੌਲੇਜ ਘੱਟ ਰੱਖਦੇ ਆਪਾਂ, ਥੋੜੀ ਜਿਹੀ ਡਰਦੀਆਂ ਹੋਵੇ ਨਾ, ਇੱਕ ਬੱਚਿਆਂ ਕਰਕੇ ਵੀ ਕਰਦੀਆਂ।
ਹਾਂ, ਧਿਆਨ ਨਾਲ, ਧਿਆਨ।
ਝੋਟੀ ਫੜ ਤਾਜੀ ਮਹੀਂ, ਇਹਦੇ ਮਗਰ ਕੱਟੀ ਆ ਕੱਟਾ ਵਾ?
ਬੱਚੇ ਬੱਚਾ ਤਾਜ਼ੀ ਹੈ ਨਾ?
ਕੱਟਾ। ਇਹਦੇ ਮਗਰ ਕੱਟਾ ਜੀ।
ਕੱਟਾ ਕੱਟਾ ਆ ਗਿਆ
ਤੇ ਸੰਦੀਪ ਲੇਵਾ ਵੇ ਹੈ ਲੈ ਲੈ ਕੇ ਇਹ ਇੱਧਰ ਇੱਧਰ ਆ ਕੇ।
ਨਾਲ। ਬਿਲਕੁਲ। ਚਮਕ।
ਇੱਕ ਹੋਰ ਗੱਲ, ਹੁਣ ਪਤਾ ਨਹੀਂ ਡਰਨਾ ਜੇ। ਇੱਧਰ ਵੇਖੀ, ਇੱਧਰ ਸਭ ਸੰਦੀਪ ਆ ਵੇਖੀ, ਜਿੱਦਾਂ ਵਲੈਤਨ ਗਾਂ ਨਹੀਂ ਹੁੰਦੀ, ਕੱਲ ਗੱਬਣ ਗਾਂ ਮੈਂ ਹੀ ਲਈ ਤੇ ਹਿੱਲੀ ਨਹੀਂ।
ਹਾਂ, ਆਹੋ, ਹਾਂ ਹਾਂ,
ਇਹ ਆ ਗੁਰਦਾਸਪੁਰ ਅੰਮ੍ਰਿਤਸਰ ਦੇ ਸੀਲ ਆ, ਠੰਡੇ ਸੁਭਾਅ ਦੇ ਆ। ਹੈਂ ਉਹ ਬੱਚਾ ਜੇ ਇੱਥੇ ਜੇਰ ਸੁੱਟੀ ਆਪਣੇ ਕੋਲ।
ਹਾਂਜੀ, ਹਾਂ,
ਚੁਆਈ ਚ ਵੀ ਬਹੁਤ ਗਾਵਾਂ ਵਰਗੀ ਚੁਆਈ ਸੰਦੀਪ ਸਿੰਘ, ਮਹੀਂ ਦੀ ਵੀ ਚੁਆਈ ਗਾਂ ਵਰਗੀ ਹੋ।
ਬੋਲੋ।
ਮੁੱਲ ਸੰਦੀਪ ਸਿੰਘ ਭਾਈ 75 ਕਰਾ ਲਾ, 80 ਕਰਾ ਲਾ, 70 ਦੀ ਜੈਸ ਨੋ ਕਰਦੀ, ਠੀਕ ਹੈ।
ਠੀਕ,
ਤੂੰ ਕੋਈ ਕਰਾਉਣਾ ਛੋੜ ਛੱਪਾ ਤੇ ਆਪਾਂ ਕਰ ਸਕਦੇ
ਚਲੋ ਮੌਕੇ ਕਰਦੇ ਜੀ।
ਨਹੀਂ, ਕਰ ਦਈਏ ਨਹੀਂ ਯਾਰ, ਕਰ ਲਗਾ ਮੈਂ ਤੂੰ ਚੱਲ ਕਰਦੇ ਆ ਦੋ ਹੁਣ ਤੂੰ ਕਹਿ ਨਹੀਂ, ਕੋਈ ਨਹੀਂ, ਕੋਈ ਨਹੀਂ ਯਾਰ, ਤੂੰ ਕਹਿ ਤਾ ਭਰਾ, ਤੂੰ ਕਹਿ ਤਾ ਯਾਰ, ਤੂੰ ਭਾਵੇਂ ਘੱਟ ਵੀ ਕਹਦਾ ਤਾਂ ਵੀ ਕੋਈ ਗੱਲ ਨਹੀਂ।
ਦੋ ਹੀ ਕਹਿੰਦਾ ਮੈਂ ਹਜ਼ਾਰ ਹੀ ਕਹਿਣ ਲੱਗਿਆ ਜੀ। ਚਲੋ 68,000 ਜਾਣ ਦੋ। ਚਲੋ ਬਸ ਠੀਕ ਹੈ।
ਇਹਦੇ ਮਗਰ ਕੱਟੀ।
ਇਹਦੇ ਮਗਰ ਕੱਟੀ, ਇਹ ਵੀ ਸੰਦੀਪ ਸਿੰਘ ਅੱਜ ਹੀ ਸੂਈ, ਇਹਦੀ ਵੀ ਤੈਨੂੰ ਗੱਲ ਸੁਣਾਉਣਾ, ਲੋੜ ਨਹੀਂ ਪਤਾ ਇੱਥੇ ਹੀ ਗਾਂਹ ਮੁੜ ਕੇ ਜਾਣਾ, ਸ਼ਾਮੇ ਕਰ ਲਈ।
ਅੱਛਾ,
ਤੇ ਆ ਵੇਖੀ, ਇੱਧਰ ਆ ਸ਼ੰਭੂ, ਇੱਧਰ ਤੇ ਆ, ਐ ਆਵੇ ਹੈ, ਉੱਥੇ ਨਹੀਂ ਬੱਚੇ ਲਾਗੇ ਨਹੀਂ ਧਾਰ ਮਾਰਨੀ, ਜਿੱਥੇ ਮਰਜ਼ੀ ਮਾਰ ਜਾਓ।
ਆ ਗਏ ਜਾ ਕੇ। ਹਾਂ ਹਾਂ, ਇੱਥੇ।
ਕੱਲ ਗੱਬਣ ਮਹੀਂ ਦੇ ਰੱਸਾ ਸੁੱਟ ਕੇ ਬੰਦਿਆਂ ਪਾਸ ਕਰਾਈ ਆ, ਅਸੀਂ ਪਾਸ ਕਰ ਲਗੇ, ਮੈਂ ਕਿਹਾ ਬੰਨ ਲਓ ਮਾੜੀ ਜੀ।
ਅੱਛਾ,
ਇੱਧਰ ਚਵਾਈ ਵਿਖਾ ਦੇ ਸ਼ੰਭੂ, ਇੱਥੇ ਆਵੇ ਹੈ।
ਹਾਂ, ਇਹ ਠੀਕ ਹੈ ਜੀ, ਠੀਕ ਹੈ।
ਬੰਦੇ ਆਂਦੇ ਵੀ ਰੱਸਾ ਉੱਤੇ ਸੁੱਟ ਦੇ, ਮਹੀਂ ਫੌਜੀ ਸਾਹਿਬ ਪਾਸ ਕਰੋ।
ਹਾਂ, ਬਿਲਕੁਲ
ਇੰਨੀ ਠੰਡੀ ਮਹੀਂ ਨਹੀਂ ਮੈਂ ਨਹੀਂ ਵੇਖੀ, ਚਲੋ ਕੁਦਰਤੀ ਮਿਲ ਗਈ, ਅਸੀਂ ਤੇ ਵੇਚਦੇ ਨਹੀਂ, ਕਿਹੜੀ ਰੱਖਣੀ।
ਬਿਲਕੁਲ ਬਿਲਕੁਲ ਜੀ।
ਮਗਰ ਵੀ ਇਹਦੇ ਕੱਟੀ ਆ, ਚਲੋ ਇਹਦੇ ਪਾਲੀ ਜਾਣੀ, ਸਾਨੂੰ ਪਤਾ ਕੱਟੀ ਬਹੁਤ ਪਿਆਰੀ। ਵੇ ਸੰਦੀਪ ਸਿੰਘ, ਦੂਰੇ ਦੂਰੇ ਸੂਏ ਦੋਵੇਂ ਸੰਦੀਪ ਸਿੰਘ, ਤੀਜਾ ਨਹੀਂ ਸੂਆ ਕਹਿ ਸਕਦਾ ਕੋਈ।
ਦੂਜਾ ਸੂਆ ਵੀ ਹੋਣਾ ਜੀ ਦੂਸਰੇ। ਹਾਂ,
ਚਲੋ ਭੈਣ ਭਰਾ ਜੇ ਆਪਣੀ ਤਸੱਲੀ ਕਰੇ, ਜਾਂ ਤੀਜੇ ਹੋਣਗੇ ਤੇ ਛੱਡ ਜੇ ਨਾ ਖੜੇ।
ਬਿਲਕੁਲ।
ਸਿੰਗ ਥੋੜਾ ਜਿਹਾ ਮਈਆਂ ਦਾ ਬਹੁਤਾ ਵੀ ਇਹਦਾ ਤੇ ਚਲੋ ਦਰਮਿਆਨਾ ਜਿਹਾ ਠੀਕ ਜਿਹਾ ਹੀ, ਉਹਦਾ ਵੀ ਮਾੜਾ ਮੋਟਾ ਵੀ ਸਿੰਗ ਕੁੰਡੀਆਂ ਵੀ ਨਹੀਂ ਕਹਿ ਸਕਦੇ ਆਪਾਂ।
ਹਾਂਜੀ ਹਾਂਜੀ ਹਾਂਜੀ,
ਭਾ ਸੰਦੀਪ ਸਾਹਿਬ ਵਿਕਣਾ ਹੈ, ਭਾ ਸਿਰ ਸਿਆਣਿਆਂ ਦੇ ਪਾਥੀਆਂ ਵੇਚਦੀਆਂ ਤੇ ਬੇਭਾ ਸੋਨਾ ਨਹੀਂ ਵਿਕਦਾ, ਐਵੇਂ ਥੋੜਾ ਕਿਹਾ।
ਬਿਲਕੁਲ। ਆ ਗਏ। ਬਿਲਕੁਲ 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 ਜੀ।
ਇਹ ਭਾ ਨਾ ਵਾ ਆਪਾਂ ਕਿਹੜੀਆਂ ਵੀ ਇਹਨਾਂ ਦਾ ਵੱਡੀਆਂ ਵੱਡੀਆਂ ਵਾਲਾ ਮੁੱਲ ਕਰਨਾ, ਇਹਨਾਂ ਦਾ ਮੁੱਲ ਵੀ ਉਹਨਾਂ ਕੀ ਆ।
ਹਾਂ, ਛੋਟੇ ਛੋਟੇ ਮੁੱਲ ਹੈ ਜੀ।
ਹੈਂ ਇਹ ਤੇ ਭਾਈ 10-10 ਕਿਲੋ 8-8 ਕਿਲੋ ਵਾਲੀ ਗਿਣ ਕੇ ਲਿਓ, 12 ਮੈਂ ਨਹੀਂ ਕਹਿੰਦਾ ਨਾ ਕੋਈ ਮਹੀਂ 12 ਦਿੰਦੀ ਮੇਰੇ ਕੋਲ ਤੇ ਐਵੇਂ ਗੱਪਾਂ ਮਾਰਦਾ ਵੀ 12 ਵਾਲੀ ਉਹ ਦੇਸੀ ਮਹੀਂ ਕਾਦੀ ਦੇ ਦੂ।
ਬਿਲਕੁਲ। ਨਹੀਂ ਨਹੀਂ, ਹਾਂ, ਨਹੀਂ ਬਿਲਕੁਲ ਨਾ ਨਾ,
8-10 ਕਿਲੋ ਮਹੀਂ ਦੁੱਧ ਦੇ ਦੇ ਬੜਾ।
ਬਹੁਤ ਬਹੁਤ ਹੈ। ਹਾਂਜੀ,
ਸੰਦੀਪ ਸਿੰਘ ਮੁੱਲ ਇਹਦਾ ਵੀ 70 ਦੋ ਹੀ ਛੱਡ ਦਈਏ ਇਹ ਚੋਂ ਵੀ।
60,000।
ਹਾਂ, ਇੱਕੋ ਕਰਦੀ।
ਹੋਰ।
ਚਲੋ ਇਹ ਚੋਂ ਥੋੜੀ ਜਿਹੀ ਸਸਤੀ ਲਈ 1000, ਇਹਨੂੰ ਹੋਰ 1000 ਕੱਟ ਕਰ ਲਾ। 67 ਦੀ ਬੜੀ ਆ।
67,000, ਚਲੋ ਠੀਕ, ਬਸ ਠੀਕ ਆ,
ਹੋਰ ਕਰਨੀ ਆ? ਹੈਂ, ਬੜੀ ਆ।
ਓਕੇ।
ਖੁਸ਼ ਆ ਨਾ ਤੂੰ?
ਮੈਂ ਨਾ ਨਜ਼ਾਰੇ ਲਿਆ ਦੇ।
ਹੈਂ, ਛੋੜ ਫੇਰ ਕਰੂੰਗਾ।
ਲੈ
ਮਈਆਂ ਨਵਾਂ ਕੰਮ ਸ਼ੁਰੂ ਕੀਤਾ, 5-500 ਹਜ਼ਾਰ ਹਜ਼ਾਰ ਫੇਰ ਛੱਡੂ।
ਲਓ, ਵੇਖ ਲਓ, ਹਜ਼ਾਰ ਹਜ਼ਾਰ ਰੁਪਇਆ ਹੋਰ ਹੋ ਜਾਣਾ।
ਮਈਆਂ ਦਾ ਕੰਮ ਆਪਾਂ ਨਵਾਂ ਛੱਡੇ ਕੀਤਾ, ਸਿਰਫ ਅਸੀਂ ਮਈਆਂ ਵੇਚਣੀਆਂ ਵਾ, ਵੇਚਣੀਆਂ ਦੇਸੀ ਦੂਸੀ ਜੇ, ਵਲੈਤੀ ਸਾਡੇ ਕੋਲ ਨਹੀਂ ਵਿਕਣੀ।
ਹਾਂ ਬਸ। ਨਹੀਂ, ਇਹ ਗੱਭਣ।
ਉਹ ਸੂਈ ਸੂਈ। ਇਹ ਉੱਚਾ ਬੱਚਾ ਸੰਦੀਪ ਸਿੰਘ, ਇਹ ਉੱਚਾ ਬੱਚਾ ਮਈ ਤੇ ਸੰਦੀਪ ਸਿੰਘ ਜੀ ਤੈਨੂੰ ਕੀ ਸਿਫਤ ਕਰਾਂ, ਮਤਲਬ ਮੈਂ ਇਹੋ ਜੀ ਨਾੜੂ ਤੇ ਮਈ ਵੀ ਨਹੀਂ ਵੇਖੀ ਜਿੰਨੀ ਇਹ ਸੀਲ ਆ।
ਅੱਛਾ, ਦਿਖਾਓ। ਬਸ ਠੀਕ ਆ। ਹਾਂ, ਅੱਛਾ, ਹਾਂ,
ਜਿਹੜਾ ਬੰਦਾ ਲੈ ਜੂ ਨਾ, ਉਹ ਇੰਨੀ ਗੱਲ ਕਹਦੇ ਫੌਜੀ ਸਾਹਿਬ ਇਹਨੇ ਲੱਤ ਮਾਰਤੀ ਤੇ ਮੈਂ ਪੈਸੇ ਵਾਪਸ ਕਰੂ, ਮਈ ਲੈ ਆਊਂ।
ਅੱਛਾ, ਹਾਂ,
ਮਤਲਬ ਇਹ ਆਉਂਦਿਆਂ ਸਾਰੀ ਕੱਲ ਜਦੋਂ ਸ਼ਾਮੀ ਲਿਆਂਦੀ ਨਾ, ਆਉਂਦਿਆਂ ਅਸੀਂ ਆਖਿਆ ਇਹਨੇ ਕਿੱਥੋਂ ਮਿਲਣਾ ਬੱਚਾ ਉੱਚਾ।
ਹੂੰ,
ਇਹ ਭਾਈ ਬੱਚਾ ਛੱਡਿਆ ਤੇ ਆਂਦੀ ਲਓ ਚੋ ਮੈਨੂੰ ਬਾਲਟੀ ਧਰੋ ਤੇ ਚਵਾਈ ਇਹਦੀ।
ਅੱਛਾ,
ਉਹ ਮੁੰਡੇ ਸਾਡੇ ਨੂੰ ਪੁੱਛ ਵੀ ਕੀ ਆਂਦਾ, ਆਂਦਾ ਗਾਂ ਵੀ ਕੀ ਹੋਈ।
ਹਾਂ, ਗਾ ਬਿਲਕੁਲ ਬਿਲਕੁਲ,
ਆਂਦਾ ਮੈਂ ਸ਼ਾਮੀ ਲੇਟ ਆਇਆ, ਮੈਂ ਹੀ ਪਹਿਲਾਂ ਆ ਗਈ ਤੇ ਮੈਨੂੰ ਆਸ ਸੀ ਵੀ ਉੱਥੇ ਬੱਚਾ ਲਾਇਆ ਇਹਨੇ ਮਿਲਣਾ ਨਹੀਂ, ਵੀ ਉੱਥੇ ਅਸੀਂ ਬੱਚਾ ਲਾ ਕੇ ਵੇਖਿਆ 3-4 ਵਜੇ ਤੇ ਮੈਂ ਸ਼ਾਮ ਨੂੰ ਇਹਨੇ ਕਿੱਥੋਂ ਮਿਲਣਾ, ਕਿਲੋ ਕਹੀਂ ਚੋਲੀ ਆ।
ਲੈ ਸਹੀ, ਹਾਂਜੀ, ਬਿਲਕੁਲ।
ਲੈ ਤੇ ਮਗਰ ਵੀ ਇਹਦੇ ਕੱਟੀ ਪਲੀ ਜੇ, ਦੂਜੇ ਸੂਏ ਝੋਟੀ ਜੇ, ਤੀਜੇ ਨਹੀਂ ਹੈਗੀ।
ਆ ਜਾ,
ਸਿੰਗ ਦਰਮਿਆਨਾ ਜਿਹਾ ਜਿੱਦਾਂ ਦਾ ਭਾਅ ਹੋਣਾ ਤੇ ਵੇਲ ਬੜੀ ਲੰਮੀ ਉਦਾਂ।
ਲਾਸਟ ਵੀ ਸੀ ਜੀ।
ਲਾਸਟ ਪੀਸ ਲਈ ਸਿਆ। ਇਹਦੇ ਮਗਰ ਕੱਟੀ ਵਿਖਾ ਦੇ, ਮੁੜ ਕੇ ਕੋਈ ਨਾ ਕਹੇ ਕੱਟੀ ਦੋਵਾਂ ਦੀ ਆ, ਚੌਵਾਂ ਦੀ, ਛਿਆਂ ਦੀ।
ਆ ਦਿਖਾ ਦਿਓ, ਆ ਵਿਖਾ ਕੱਢੀ, ਦੇਖੋ ਕੱਢੀ ਵਿਖਾ ਦੇ ਉੱਥੇ।
ਆਹ ਕੱਟੀ ਜੇ, ਹੈ ਆਹ ਹੀ ਕੱਟੀ ਤੂੰ ਅੱਗੇ ਆਹ ਕੱਟੀ ਮਗਰ ਕੱਟੀ ਪਲੀ ਸੰਦੀਪ ਸਿੰਘ।
ਹਾਂ, ਚਲੋ
ਜੇ ਕਿਸੇ ਨੇ ਛੱਡਣੀ ਹੋਊ ਕੱਟੀ ਕੋਈ ਨਹੀਂ, ਪਰ ਕੱਟੀ ਤੋਂ ਬਿਨਾਂ ਮਿਲਦੀ ਨਹੀਂ ਆਪਾਂ ਤੇ ਕੱਟੀ ਤੇ ਚੋਈ ਜੀ।
ਬੋਲੋ।
ਸੰਦੀਪ ਸਿੰਘ ਇਹਦਾ ਮੁੱਲ 55,000। ਹੁਣ ਤੂੰ ਦੱਸ, ਦੁੱਧ ਇਹਦੇ ਕੋਲ 8 ਕਿਲੋ ਆ, 6 ਕਿਲੋ ਹੀ ਗਿਣੋ ਤੁਸੀਂ, ਕਿਉਂਕਿ ਆਈਆਂ ਆਈਆਂ ਵਾਧਾ ਘਾਟਾ।
52,000 ਦੀ
51 ਦੀ ਗਾਂ ਪਹਿਲੇ ਨੰਬਰ ਵਾਲੀ ਤੇ 51 ਦੀ ਇਹ ਮਹੀਂ, ਠੀਕ ਆ।
ਮੈਂ ਜਾਣ ਦੋ। ਠੀਕ ਆ, ਬਿਲਕੁਲ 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 ਜੀ, ਬਸ ਠੀਕ,
51 ਦੀ ਗਾਈ ਤੇ 51 ਦੀ ਮਹੀਂ, ਜਿਹੜੀ ਮਰਜ਼ੀ ਲੈ ਲਿਓ, ਭਾਵੇਂ ਕੋਈ ਮਹੀਂ ਦਾ ਦੁੱਧ ਪੀ ਲੇ ਤੇ ਭਾਵੇਂ ਗਾਈ ਦਾ ਪੀ ਲੇ, ਪੈਸੇ ਓਨੇ ਲਵਾਂਗੇ, ਠੀਕ ਨਹੀਂ?
ਚਲੋ ਠੀਕ ਆ,
ਬਾਕੀ ਸੰਦੀਪ ਸਿੰਘ ਮਾਲ ਵਿਖਾਲਤਾ ਇੱਕ ਵਾਰੀ ਫੇਰ। ਸੰਦੀਪ ਸਿੰਘ ਸ਼ੰਭੂ ਵੀਰ ਸਾਰੇ ਕੈਮਰਾ ਘੁਮਾ ਦੇ। ਸਾਡੀ ਤੇ ਇੰਨੀ ਕਿ ਖਪਾਈ ਖਪੂਈ ਅਸੀਂ ਲਿਆਏ ਤੁਹਾਡੇ ਲਈ ਵੀਰੋ, ਤੁਸੀਂ ਲੈਂਦੇ ਜੇ ਤੇ ਤੁਹਾਡੇ ਕਰਕੇ ਮਾਲ ਲਿਆਂਦਾ ਹੈ, ਤੇ ਸਾਡਾ ਵੀ ਤੁਰਿਆ ਤੁਹਾਡਾ ਵੀ ਤੁਰਿਆ, ਤੁਹਾਨੂੰ ਫਿਰਨਾ ਨਹੀਂ ਪੈਂਦਾ ਤੇ ਸਾਨੂੰ ਇਹ ਵੀ ਚਲੋ ਰੋਟੀ ਪਾਣੀ ਬਚਦਾ ਵੀ, ਅਸੀਂ ਵੀ ਬਚਦਾ ਨਹੀਂ, ਕੋਈ ਰੁਪਈਆ 5-7 10 ਹਜ਼ਾਰ ਕਮਾਉਂਦੇ ਆ।
ਬਸ ਬਾਜੀ ਬਸ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ,
ਹੈਂ, ਕਮਾਉਣ ਤੋਂ ਬਗੈਰ ਤੇ ਕੋਈ ਕੰਮ ਨਹੀਂ ਹੈਗਾ। ਬਾਕੀ ਸੰਦੀਪ ਸਿੰਘ ਗੱਲਾਂ ਬਾਤਾਂ ਚੱਲੀ ਜਾਣੀਆਂ, ਜਿਹਨੇ ਵੀ ਆਉਣਾ ਭੈਣ ਭਰਾ ਨੇ ਆਪਣੇ ਇੱਥੇ ਆ ਕੇ ਤਸੱਲੀ ਕਰ ਲੇ, ਆਨਲਾਈਨ ਚਵਾ ਲਓ, ਜਿੱਦਾਂ ਮਰਜ਼ੀ ਚਵਾ ਲਓ, ਆਪਣੀ ਤਸੱਲੀ ਹੁੰਦੀ ਤੇ ਫੇਰ ਕਰੋ।
ਬਸ ਜੀ ਬਸ, ਬਿਲਕੁਲ
ਜਿਹੜੀ ਸਾਡੇ ਘਰ ਆ ਉਹਦੀ ਸਾਡੀ ਫੁੱਲ ਗਰੰਟੀ ਆ, ਠੀਕ ਆ।
ਹੋ ਲੱਗਾ
ਜਿਹੜੀ ਆਨਲਾਈਨ ਮੰਗਵਾਉਂਦੇ ਚਲੋ ਥਣਾਂ ਥੁਣਾਂ ਦੀ ਗਰੰਟੀ ਹੁੰਦੀ, ਕਿਲੋ ਅੱਧਾ ਕਿਲੋ ਜਦੋਂ ਟੈਮੋ ਪਟੈਮਾ ਚੋਇਆ ਗਿਆ ਜਾਂ ਜਾ ਕੇ ਇੱਕ ਅੱਧਾ ਦਿਨ ਡੰਗਰ ਨੇ ਪੱਠੇ ਨਹੀਂ ਖਾਦੇ, ਸਾਡੇ ਕੋਲ ਕਰ ਜਾਂਦੀਆਂ ਨੇ। ਹੁਣ ਵੀ ਅਸੀਂ ਗਾਂ ਇੱਕ ਦੋ ਨਹੀਂ ਪਾਈਆਂ, ਉਹਨਾਂ ਪੱਠੇ ਨਹੀਂ ਖਾਦੇ।
ਕਰ ਜਾਂਦੇ। ਹੂੰ, ਨਹੀਂ ਭਾਜੀ, ਹੋ ਜਾਂਦਾ, ਇਹ ਕਿਹੜੀ ਗੱਲ ਆ।
ਜਦੋਂ ਪੱਠੇ ਨਹੀਂ ਖਾਦੇ ਤੇ ਉਹਨਾਂ ਨੂੰ ਕਿੱਦਾਂ ਵੀਡੀਓ ਪਾ ਦੀ ਹਨਾ? ਉਹ ਡੰਗਰ ਨਹੀਂ ਪੱਠੇ ਖਾਦੇ ਤੇ ਉਹ ਦਿਖਣ ਡਿਆ ਵੀ ਲਿੱਸਾ ਆਪਦਾ, ਫਿਰ ਉਹਨੂੰ ਵੀਡੀਓ 'ਚ ਵੀ ਨਹੀਂ ਪਾਇਆ ਵੀ ਚੱਲ ਕੋਈ ਨਹੀਂ ਅਗਲੀ 'ਚ ਪਾ ਲਾਂਗੇ, ਮਾੜੇ ਸਿੱਧੀਆਂ ਸੁੱਧੀਆਂ ਕਰ ਲਈ।
ਬਿਲਕੁਲ ਬਿਲਕੁਲ,
ਬਾਕੀ ਸੰਦੀਪ ਸਿੰਘ ਪਿੰਡ ਆਪਣਾ ਧਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਬਾਰ-ਬਾਰ ਕਹਿੰਦੇ ਆ। ਤੇ ਮੋਬਾਈਲ ਨੰਬਰ 9814478121, 9814498121। ਬਾਕੀ ਜਿੰਨੇ ਵੀ ਭੈਣ ਭਰਾ ਨੇ ਆਉਣਾ, ਆਪਣੀ ਫੋਨ ਕਰ ਦਿਓ, ਅੱਗੋਂ ਵੀ ਲੈ ਆਵਾਂਗੇ, ਨਹੀਂ ਅੱਗੋਂ ਲਿਆਉਂਦੇ ਤੁਹਾਨੂੰ ਲੋਕੇਸ਼ਨ ਪਾ ਦਾਂਗੇ। ਮਤਲਬ ਕੋਸ਼ਿਸ਼ ਕਰੀਦੀ ਵੀ ਗਾਹਕ ਖਰਾਬ ਨਾ ਹੋਵੇ, ਤੰਗ ਨਾ ਹੋਵੇ।
ਬਿਲਕੁਲ
ਚਲੋ ਆਪਣੇ ਕੋਲ ਭੈਣ ਭਰਾ ਨੇ ਆਉਣਾ, ਬਾਕੀ ਇੱਥੇ ਆਓ, ਚਲੋ ਬਹੋ ਖਲੋ, ਸਾਡੇ ਕੋਲ ਰਹੋ, ਤਾਂ ਵੀ ਸਾਨੂੰ ਕੋਈ ਇਤਰਾਜ਼ਗੀ ਨਹੀਂ, ਕਿਉਂਕਿ ਇੱਥੇ ਬਵਾਂਗੇ ਘੜੀ ਗੱਪਾਂ ਛੱਪਾਂ ਕਿਸੇ ਨਾ ਕਿਸੇ ਕੋਲ ਕੋਈ ਨਾ ਕੋਈ ਸਿੱਖਣ ਨੂੰ ਮਿਲ ਜੂ, ਸਿੱਖਣ ਦੇ ਵਾਸਤੇ ਜੰਮੇ।
ਬਿਲਕੁਲ
ਬਾਕੀ ਮੈਂ ਤੇ ਬੇਨਤੀ ਹੱਥ ਹੀ ਜੋੜਨਾ ਸਾਰੇ ਭਰਾਵਾਂ ਅਗਾੜੀ, ਵਪਾਰੀਆਂ ਅਗਾੜੀ ਵੀ ਤੇ ਘਰਾਂ ਵਾਲਿਆਂ ਅਗਾੜੀ ਵੀ, ਭਰਾਵਾ ਲੜਾਈ ਝਗੜਾ ਨਾ ਕਰੋ, ਹੈ ਕੱਖ ਨਹੀਂ ਜੀ। ਮੈਂ ਤਾਂ ਕੱਲ੍ਹ ਪਰਸੋਂ ਦਾ ਬੜਾ ਸੋਚਣ ਡਿਆ ਵੀ ਯਾਰ ਜ਼ਿੰਦਗੀ ਛੋਟੀ ਆ ਤੇ ਕੰਮ ਵੱਡੇ ਹੋ ਗਏ ਨੇ।
ਬਿਲਕੁਲ। ਬਿਲਕੁਲ।
ਮਤਲਬ ਕਿ ਨਿੱਕੀ ਜਿਹੀ ਗੱਲ ਤੋਂ ਆਪਾਂ ਬੰਦਾ ਮਾਰ ਲੈਂਦੇ ਆ।
ਨਾ ਨਾ,
ਤੇ ਮੇਰੇ ਵੀਰ ਭਰਾ ਲੜਿਆ ਲੁੜਿਆ ਨਾ ਕਰੋ। ਜੇ ਵਪਾਰੀਆਂ ਦੀ ਵੀ ਕੋਈ ਆਪਸ ਵਿੱਚ ਖੁੰਦਕ ਹੈਗੀ ਆ ਨਾ ਤੇ ਛੱਡੋ ਯਾਰ, ਕਿਹੜੀ ਗੱਲ ਹੈ, ਆਪਾਂ ਕੋਈ ਵਟਾਉਣਾ, ਕੋਈ ਜ਼ਮੀਨ ਲਈ ਇੱਕ ਦੂਜੇ ਦੀ ਗੱਲ ਤੇ ਇੱਥੇ ਹਾਂ ਵੇਚਣੇ ਮਈਆਂ ਗਾਈਆਂ ਵਾ ਤੇ ਆਪਾਂ ਇੱਕ ਦੂਜੇ ਨਾਲ ਟੇਢੇ ਮੇਢੇ ਹੋਏ ਫਿਰਦੇ, ਕੀ ਯਾਰ ਭੈਣ ਲੜ ਕੇ ਕੁਝ ਮਿਲਣਾ ਕਿ ਜੇ ਨਾ ਤੇ ਸੰਦੀਪ ਸਿੰਘ ਤੇਰੇ ਪੈਸੇ ਮੈਂ ਖੋਹ ਸਕਦਾ, ਤੇਰੇ ਕਰਮ ਮੈਂ ਨਹੀਂ ਲਏ ਤੇ ਮੇਰੇ ਤੂੰ ਨਹੀਂ ਲਏ, ਕਰਮ ਆਪੋ ਆਪਣੇ ਮਿਲਣੇ ਯਾਰ।
ਵੇਚਣੇ ਆਈ ਹੈ, ਖੋਲਿਆ, ਵੇਚਣੇ ਬਾਅਦ ਕੀ ਫਾਇਦਾ, ਵੇਚਣੇ ਖੋਲੀ। ਆ ਕੀ ਲੋੜ ਆ? ਬਿਲਕੁਲ ਬਿਲਕੁਲ। ਨਾ ਨਾ।
ਸਾਰੇ ਦੁਕਾਨਾਂ ਵਾਲਿਆਂ ਦੀਆਂ ਯੂਨੀਅਨਾਂ ਬਣੀਆਂ, ਜੇ ਸਾਡਾ ਇਹੋ ਜਿਹਾ ਕਾਰੋਬਾਰ ਵੀ ਅਸੀਂ ਇੱਕ ਦੂਜੇ ਦੇ ਕਮੈਂਟ ਕਰਦੇ।
ਹੂੰ
ਇੱਕ ਮੇਰਾ ਭਰਾ ਵਾ ਸੋਨੂ ਭੱਟੀ, ਮੈਂ ਤਾਂ ਨਹੀਂ ਨਾਂ ਲਿਆ, ਤੂੰ ਹੁਣ ਭਾਵੇਂ ਕੱਟ ਦੇ।
ਹੂੰ ਓਏ ਉੱਥੇ ਗੁਰਸਿੰਦਰ ਵੀ ਕਹੀ ਜਾਂਦਾ, ਉਹ ਵੀ ਗਾਲਾਂ ਗਾਲਾਂ ਹੀ ਕੱਢਦੇ ਆ।
ਅੱਛਾ, ਉਹ ਬੰਦਾ ਇਦਾਂ ਦਾ, ਉਹ ਬੰਦਾ ਇਦਾਂ ਦਾ ਯਾਰ ਦੱਸ, ਅਜੇ ਕੱਲ ਪਹਿਲੀ ਵੀਡੀਓ ਪਾਈ ਤੇ ਮੈਂ ਹੀ ਸੰਦੀਪ ਸਿੰਘ ਪਤਾ ਕਿੰਨੇ ਚਿਰ ਚ ਵਿਕੀ ਸੀ, ਮਤਲਬ ਵੀ ਮੈਨੂੰ ਜ਼ਿਆਦਾ ਚਿਰ ਹੋ ਗਿਆ ਗੱਲ ਕਰਦੇ ਹਨਾ।
ਹਾਂ, ਉਹ ਆਈ ਨੇ। ਹਾਂ।
ਤੇ ਉਹ ਬੰਦਾ ਕਮੈਂਟ ਕਰਦਾ 40,000 ਦੀ, ਉਹਨੂੰ ਮੈਂ ਥੱਲੇ ਲਿਖਿਆ 40 ਦੀਆਂ ਲੈ ਦੇ ਯਾਰ, ਮਤਲਬ ਸੱਜਰ ਮੈਂ 40 ਦੀ ਯਾਰ ਕਮਾਲ ਕਰਨ ਦਾ ਹਨਾ।
ਹੂੰ ਹੂੰ ਕੌਣ? ਨਹੀਂ।
ਮਤਲਬ ਇੰਨੀ ਬੇਸ਼ਰਮੀ ਤੇ ਹੈ ਵਪਾਰੀ, ਪਤਾ ਵੀ ਹੈ ਉਹਦਾ, ਕੀ ਉਹਨੂੰ ਕਹੀਏ ਯਾਰ।
ਹਾਂ
ਸੋਨੂ ਭੱਟੀ ਉਹਦਾ ਨਾਂ, ਜੇ ਤੈਨੂੰ ਜ਼ਿਆਦਾ ਤੰਗੀ ਦੱਸ ਕਿੱਥੇ ਤੇਰਾ ਐਡਰੈਸ ਹੈ, ਤੈਨੂੰ ਮਿਲ ਲੈਂਦੇ ਆ।
ਹਾਂ।
ਮਤਲਬ ਸਾਨੂੰ ਵੀ ਗੁੱਸਾ ਚੜਦਾ ਯਾਰ, ਅਸੀਂ ਕੰਮ ਕਰਦੇ, ਤੂੰ ਵਿੱਚ ਐਵੇਂ ਟੰਗ ਡਾਈ ਜਾਣ ਡਿਆ, ਸੋਹਣੇ ਨਹੀਂ ਲੱਗੀਦਾ।
ਨਾ, ਬਿਲਕੁਲ।
ਚੰਗਾ ਕੰਮ ਕਰ, ਤੂੰ ਵੀ ਬਣਾ ਵੀਡੀਓ, ਜੇ ਤੇਰੀ ਨਹੀਂ ਸੰਦੀਪ ਬਣਾਉਂਦਾ ਸਾਨੂੰ ਦੱਸ, ਕੋਈ ਗੱਲ ਹੋਈ ਤਾਂ ਦੱਸ। ਤੂੰ ਕੋਈ ਕੁੱਤੇ ਕੰਮ ਕਰਦਾ ਕਿ ਤਾਂ ਸੰਦੀਪ ਨੇ ਤੈਨੂੰ ਛੱਡਿਆ ਹੋਊ ਹੈਂ।
ਕੀ ਪਤਾ, ਆਪਾਂ ਜਾਣਦੇ ਨਹੀਂ ਸੋਨੂੰ ਭੱਟੀ ਕਿਹੜਾ।
ਮਤਲਬ ਮੰਨ ਕੇ ਚਲੋ ਜੇ ਤੈਨੂੰ ਕੋਈ ਤੰਗੀ ਸਾਡੇ ਤੋਂ, ਜੇ ਕਿਸੇ ਨਾਲ ਤੇਰੀ ਕੋਈ ਗੱਲ ਹੈਗੀ ਤੇ ਦੱਸ ਦੇ, ਜੇ ਮੈਂ ਹੀ ਤੇਰੇ ਨਾਲ ਮਾੜੀ ਕੀਤੀ ਤਾਂ ਵੀ ਦੱਸ ਦੇ।
ਹਾਂਜੀ। ਨਾ, ਬਿਲਕੁਲ।
ਤੇ ਐਵੇਂ ਹੀ 40,000 ਦੀ ਮਹੀਂ ਮਿਲ ਜਾਂਦੀ ਬੜੇ ਮੂੰਹ ਤੇਰਾ, 40,000 ਦੀ ਗਾਂ ਨਹੀਂ ਆਉਂਦੀ ਕਿਸੇ ਦੇ ਘਰ ਜਾ ਕੇ, 40,000 ਰੁਪਈਆ ਮਹੀਂ ਦਾ ਲੈ ਆਉਂਦਾ, ਬੱਕਰੀ ਨਹੀਂ ਆਉਂਦੀ। ਉਹ ਸ਼ਦਾਈਆ ਕੁੱਤੇ ਹੋ ਗਏ 50-50 ਹਜ਼ਾਰ ਦੇ ਹੈਂ।
ਬਾਈ ਜੀ, ਉਹ ਰਣੀ ਵਾਲੇ ਨੀ, ਘੋੜੇ ਵਾਲੇ, ਉਹਨਾਂ ਕੋਲ 5-5 ਲੱਖ ਦੀਆਂ ਬੱਕਰੀਆਂ ਖੜੀਆਂ, ਬੱਕਰੀਆਂ 5-5 ਲੱਖ ਦੀਆਂ ਖੜੀਆਂ ਉਹਨਾਂ ਬੰਦਿਆਂ ਕੋਲ।
ਹਾਂਜੀ ਹਾਂਜੀ, ਆਹੋ ਯਾਰ, 2-2.5 ਲੱਖ ਦੀ ਮਹੀਂ, ਮਹੀਂ 2-2.5 ਲੱਖ ਦੀ ਹੋ ਗਈ ਆ ਤੇ ਤੂੰ 40,000 ਦੀ ਮਹੀਂ ਕਹਿਣਾ, ਕੋਈ ਸ਼ਰਮ ਨੂੰ ਆਹ ਸਦਾਈ ਥੋੜਾ ਜਿਹੜਾ ਵੇਖਣ ਡੇ, ਜਿਹੜਾ ਸਾਡਾ ਚੈਨਲ ਵੇਖਣ ਡੇ ਤੇਰੇ ਵਰਗੇ ਪਾਗਲ ਆ।
ਹਾਂ, ਦੱਸ। ਨਾ ਨਾ, ਜਿਹਨੇ ਲੈਣੀ ਲੈ ਕੇ ਬਹਿ ਅਗਲੇ ਅਗਲੇ ਪਤਾ ਇਹ ਕੀ ਆ।
ਉਹ ਮਿੰਟ ਨਹੀਂ ਲੱਗਾ ਮਾਲ ਵੇਖਿਆ ਦਹੀਂ, ਹੈਂ ਦਹੀਂ ਮਿੰਟ ਹੀ ਅਗਲਿਆਂ ਦਾ ਯਾਰ ਮਾਲ ਵੇਖਿਆ, ਮੈਂ ਵੇਖਿਆ ਭਾਜੀ ਤੇ ਫੋਨ ਫਿਰ ਵੀ ਚੁੱਕੀ ਆ।
ਬਿਲਕੁਲ ਬਿਲਕੁਲ। ਚਲੋ
ਬਾਕੀ ਚਲੋ ਭਰਾਵਾ ਤੂੰ ਵੀ ਮਾਫੀ ਦੇ ਦੇ, ਤੇਰੇ ਨਾਲ ਕੋਈ ਮਾੜੀ ਚੰਗੀ ਹੋਈ ਤੇ ਸਾਨੂੰ ਬਖਸ਼ ਦੇ, ਕੋਈ ਗਲਤੀ ਹੋ ਗਈ, ਗਲਤੀ ਸ਼ਲਤੀ ਮਾਫ ਕਰਿਓ।
ਬਿਲਕੁਲ। ਚਲੋ ਠੀਕ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ।